ਜਿਹੜੀਆਂ ਡੈਪੂਟੇਸ਼ਨਸ ਹੋ ਰਹੀਆਂ ਨੇ, ਪਤਾ ਲੱਗਿਆ 7000 ਤੋਂ ਉੱਪਰ ਜਿਹੜੇ ਆ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਔਰ ਡਿਪੋਰਟ ਵੀ ਕੀਤਾ ਜਾ ਰਿਹਾ ਹੈ, ਪਰ ਉਹਦੇ ਵਿੱਚ ਹਾਲੇ ਤੱਕ ਪੰਜਾਬੀ ਭਾਈਚਾਰੇ ਦਾ ਜਾਂ ਸਾਡੇ ਭਾਰਤੀ ਭਾਈਚਾਰੇ ਦਾ ਕੋਈ ਵੀ ਸਟੋਰ, ਕੋਈ ਵੀ ਧਾਰਮਿਕ ਸਥਾਨ ਹਜੇ ਤੱਕ ਸਾਨੂੰ ਨਹੀਂ ਦਿਸਿਆ।
ਕਿਸੇ ਵੀ ਇੰਡੀਅਨ ਸਟੋਰ ਦੇ ਉੱਤੇ ਫਰਿਜ਼ਨੋ ਦੇ ਵਿੱਚ ਆਈਸ ਦੀ ਰੇਡ ਨਹੀਂ ਹੋਈ ਤੇ ਨਾ ਹੀ ਮੈਨੂੰ ਲੱਗਦਾ ਵੀ ਕਿਸੇ ਗੁਰੂ ਘਰ ਦੇ ਵਿੱਚ ਆਈਸ ਦੀ ਰੇਡ ਹੋਈ ਹੈਗੀ ਆ। ਤੇ ਮੈਂ ਆਸ ਕਰਦਾ ਵੀ ਇਦਾਂ ਦੀਆਂ ਜਿਹੜੀਆਂ ਅਫਵਾਹਾਂ ਉਹ ਇੰਡੀਅਨ ਮੀਡੀਆ ਨਾ ਫੈਲਾਵੇ, ਕਿਉਂਕਿ ਬਹੁਤ ਵਾਰੀ ਇਹ ਮੌਕਾ ਹੀ ਭਾਲਦੇ ਰਹਿੰਦੇ ਆ ਵੀ ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਸਿੱਖਾਂ ਦੇ ਗੁਰੂ ਘਰ ਆ ਉਹਨਾਂ ਨੂੰ ਬਦਨਾਮ ਕੀਤਾ ਜਾਵੇ।
ਜਿਹੜੇ 7000 ਪਤਾ ਲੱਗਿਆ ਵੀ ਡਿਟੇਨ ਕੀਤੇ, ਉਹਨਾਂ ਬਾਰੇ ਦੱਸਿਓ, ਔਰ ਉਹਦੇ ਵਿੱਚੋਂ ਡੈਪੂਟੇਸ਼ਨ ਜਿਹੜੀ ਸ਼ੁਰੂ ਹੋ ਗਈ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਜਿਹੜੀ ਰੇਡਾਂ ਵਾਲਾ ਸਿਸਟਮ ਆ, ਚਾਹੇ ਉਹ ਆਪਣੇ ਗੁਰੂ ਘਰਾਂ ਦੀ ਗੱਲ ਕਰ ਲਈਏ ਜਾਂ ਫਿਰ ਆਪਣੇ ਸਟੋਰਾਂ ਦੀ ਗੱਲ ਕਰ ਲਈਏ, ਕੀ ਉਹ ਸਾਰੇ ਸੇਫ ਨੇ ਕਿ ਹੋ ਸਕਦੀਆਂ ਰੇਡਾਂ ਆਉਣ ਵਾਲੇ ਸਮੇਂ ਦੇ ਵਿੱਚ? ਡਰ ਤਾਂ ਹੈ ਨਾ ਕਮਿਊਨਿਟੀ ਦੇ ਵਿੱਚ।
ਮੇਰਾ ਖਿਆਲ ਦਰਜਨ ਦੇ ਕਰੀਬ ਕਰੀਬ ਜਿਹੜੀਆਂ ਫਲਾਈਟਾਂ ਹੈਗੀਆਂ ਉਹ ਮੈਕਸੀਕੋ, ਵੈਨਜ਼ੂਏਲਾ, ਕੋਲੰਬੀਆ ਤੇ ਹੋਰ ਦੇਸ਼ਾਂ ਨੂੰ ਜਾ ਰਹੀਆਂ ਹੈਗੀਆਂ। ਤੇ ਇਹਨਾਂ ਗ੍ਰਿਫਤਾਰੀਆਂ ਦੇ ਵਿੱਚ ਹਾਲ ਦੀ ਘੜੀ ਜਿਹੜੇ ਭਾਰਤੀ ਆ ਉਹ ਮੈਨੂੰ ਲੱਗਦਾ ਵੀ ਨਾਮਾਤਰ ਹੀ ਹੈਗੇ ਆ। ਤੇ ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਜਿਹੜੀਆਂ ਆਈਸ ਦੀਆਂ ਰੇਡਾਂ ਉਹ ਹੋਰ ਫਾਰਮਾਂ ਦੇ ਉੱਤੇ ਜਾਂ ਕਿਸੇ ਸਟੋਰਾਂ ਦੇ ਉੱਤੇ ਕਿੰਨੀਆਂ ਕੁ ਤੇਜ਼ੀ ਨਾਲ ਵੱਧਦੀਆਂ ਹੈਗੀਆਂ।
ਜਸਵੰਤ ਸਿੰਘ ਖਾਲੜਾ ਹੋਣਾਂ ਦੇ ਨਾਮ ਤੇ ਇੱਕ ਪਾਰਕ ਦਾ ਨਾਮ ਪਹਿਲਾਂ ਹੀ ਰੱਖਿਆ ਗਿਆ ਕਾਫੀ ਸਾਲ ਪਹਿਲਾਂ, ਪਰ ਉਸ ਤੋਂ ਬਾਅਦ ਹੁਣ ਇੱਕ ਸਕੂਲ ਦਾ ਨਾਮ ਜਿਹੜਾ ਜਸਵੰਤ ਸਿੰਘ ਖਾਲੜਾ ਹੋਣਾਂ ਦੇ ਨਾਮ ਤੇ ਰੱਖਿਆ ਜਾ ਰਿਹਾ ਹੈ। ਉਧਰ ਭਾਰਤ ਦੇ ਵਿੱਚ ਔਰ ਆਲ ਓਵਰ ਵਰਲਡ ਦੇ ਵਿੱਚ ਉਹਨਾਂ ਦੀ ਫਿਲਮ ਆ ਜਿਹੜੀ ਦਿਲਜੀਤ ਦੋਸਾਂਝ ਹੋਣਾਂ ਦੀ, ਉਹ ਰਿਲੀਜ਼ ਨਹੀਂ ਕੀਤੀ ਜਾ ਰਹੀ, ਪਰ ਇੱਧਰ ਫਰਿਜ਼ਨੋ ਦੇ ਵਿੱਚ ਮਾਣ ਸਤਿਕਾਰ ਦਿੱਤਾ ਜਾ ਰਿਹਾ।
ਉਹ ਜਿਵੇਂ ਐਕਟਿਵਿਸਟ ਸੀਗੇ ਮਨੁੱਖੀ ਅਧਿਕਾਰਾਂ ਦੇ, ਤੇ ਹਿੰਦੁਸਤਾਨ ਦੇ ਵਿੱਚ ਵੀ ਉਹਨਾਂ ਦੀ ਫਿਲਮ ਚਲਾਉਣ ਤੇ ਮੇਰਾ ਖਿਆਲ ਰੋਕ ਨਹੀਂ ਲਾਉਣੀ ਚਾਹੀਦੀ, ਕਿਉਂਕਿ ਉਹਨਾਂ ਨੇ ਮਾੜਾ ਕੰਮ ਤਾਂ ਕੋਈ ਕੀਤਾ ਨਹੀਂ। ਉਹਨਾਂ ਨੇ ਤਾਂ ਜਿਹੜੇ ਪੁਲਿਸ ਦੇ ਜ਼ੁਲਮ ਸੀਗੇ ਉਹਨਾਂ ਦੇ ਵਿਰੁੱਧ ਆਪਦੀ ਆਵਾਜ਼ ਉਠਾਈ।
ਕਾਫੀ ਲੰਮੇ ਸਮੇਂ ਤੋਂ ਡੋਨਲਡ ਟਰੰਪ ਹੋਣਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਵੀ ਜਦੋਂ ਮੈਂ ਪਾਵਰ ਦੇ ਵਿੱਚ ਆ ਗਿਆ, ਮੈਂ ਕੈਨੇਡਾ, ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲਾਊਂਗਾ, ਔਰ ਉਹਨਾਂ ਨੇ ਚਾਈਨਾ ਤੇ 10% ਲਾਇਆ ਹੈ, ਕੈਨੇਡਾ ਔਰ ਮੈਕਸੀਕੋ ਤੇ 25% ਟੈਰਿਫ ਲਾਤਾ, ਯਾਨੀ ਕਿ ਟੈਕਸ ਲਾਤਾ। ਹੁਣ ਬਹੁਤ ਸਾਰੇ ਖਾਸ ਤੌਰ ਤੇ ਆਪਾਂ ਜੇ ਗੱਡੀਆਂ ਦੀ ਗੱਲ ਕਰ ਲਈਏ ਤਾਂ ਗੱਡੀਆਂ ਦੇ ਪਾਰਟਸ ਆ ਜਿਹੜੇ ਜਾਂ ਕੈਨੇਡਾ ਜਾਂ ਮੈਕਸੀਕੋ ਦੇ ਵਿੱਚ ਬਣਦੇ ਸੀਗੇ, ਚਾਹੇ ਕੋਈ ਵੀ ਕੰਪਨੀ ਦੀ ਗੱਡੀ ਹੋਵੇ ਹਨਾ, ਉਹਦੇ ਤੇ ਹੁਣ 25% ਟੈਕਸ ਲੱਗ ਗਿਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੈਨੇਡਾ ਤੋਂ ਐਕਸਪੋਰਟ ਹੋ ਕੇ ਅਮਰੀਕਾ ਦੇ ਵਿੱਚ ਆਉਂਦੀਆਂ ਹੈ, ਤੇ ਫਿਰ ਉਹਨਾਂ ਤੇ ਜੇ ਟੈਰਿਫ ਲੱਗ ਗਿਆ ਤੇ ਫਿਰ ਉਹ ਜਿਹੜਾ ਮਹਿੰਗਾਈ ਦਾ ਦੌਰ ਆ, ਕੀ ਲੱਗਦਾ ਉਹ ਵੱਧ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ? ਇਹ ਭਾਰ ਕਿਹਦੇ ਤੇ ਪਏਗਾ 25%?
ਬਿਲੀਅਨਸ ਡਾਲਰ ਦਾ ਜਿਹੜਾ ਵਪਾਰ ਆ ਉਹ ਚਾਈਨਾ ਤੋਂ ਹਰੇਕ ਸਾਲ ਹੁੰਦਾ, ਤੇ ਇਸੇ ਤਰੀਕੇ ਨਾਲ ਕੈਨੇਡਾ ਤਕਰੀਬਨ 155 ਬਿਲੀਅਨ ਡਾਲਰ ਦਾ ਜਿਹੜਾ ਵਪਾਰ ਆ ਉਹ ਅਮਰੀਕਾ ਦੇ ਨਾਲ ਕਰਦਾ। ਤੇ ਇਸੇ ਤਰੀਕੇ ਨਾਲ ਮੈਕਸੀਕੋ ਵੀ ਵੱਡੀ ਗਿਣਤੀ ਦੇ ਵਿੱਚ ਉੱਥੋਂ ਕਿੰਨਾ ਕੁਛ ਅਮਰੀਕਾ ਦੇ ਵਿੱਚ ਆਉਂਦਾ, ਕਈ ਵੱਡੇ ਵੱਡੇ ਟਰੱਕ ਵੀ ਮੈਕਸੀਕੋ ਦੇ ਵਿੱਚ ਬਣਦੇ ਆ, ਫਾਰਮਿੰਗ ਦਾ ਕਿੰਨਾ ਸਮਾਨ ਉੱਥੋਂ ਆ ਰਿਹਾ ਹੈਗਾ। ਤੇ ਜੇ 25% ਟੈਕਸ ਟਰੰਪ ਉਹਨਾਂ ਚੀਜ਼ਾਂ ਤੇ ਲਾਊਗਾ ਤੇ ਉਹ ਦੇਸ਼ ਕਹਿੰਦੇ ਅਸੀਂ ਵੀ ਵਾਪਸ 25% ਲਾਵਾਂਗੇ, ਤੇ ਫਿਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਾ ਕੇ ਤਾਂ ਕੰਜ਼ਿਊਮਰ ਨੂੰ ਹੀ ਭੁਗਤਣਾ ਪੈਣਾ ਇਹ ਸਾਰਾ।
ਵੀ 6 ਪੰਜਾਬੀ ਫੜ ਲਏ ਔਰ ਚੋਰੀ ਕਰਦੇ ਸੀ ਦੇਸੀ ਘਿਓ। ਇਹ ਦੱਸਿਓ ਕਿੱਥੋਂ ਦੀ ਖਬਰ ਆ? ਬੜੀ ਹਾਸੋਹੀਣੀ ਜਿਹੀ ਖਬਰ ਆ ਵੀ ਸਾਡਾ ਹੁਣ ਜਿਹੜਾ ਪੰਜਾਬੀਆਂ ਦਾ ਉੱਥੇ ਚੋਰੀ ਕਰਨ ਦਾ ਲੈਵਲ ਆ ਉਹ ਵੀ ਐਡਾ ਵੱਡਾ, ਐਡਾ ਡਾਊਨ ਚਲਾ ਗਿਆ ਵੀ ਅਸੀਂ ਘਿਓ ਚੋਰੀ ਕਰਦੇ ਹੋਏ ਫੜ ਲਏ।
ਮੈਨੂੰ ਤਾਂ ਆਪ ਇਹ ਖਬਰ ਪੜ੍ਹ ਕੇ ਬੜੀ ਹੈਰਾਨੀ ਵੀ ਹੋਈ ਤੇ ਸ਼ਰਮ ਜਿਹੀ ਵੀ ਆਈ ਵੀ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਘਿਓ ਚੋਰੀ ਕਰਨਾ, ਉਹ ਵੀ ਇੱਕ ਥਾਂ ਤੋਂ ਨਹੀਂ, ਵੱਖੋ ਵੱਖ ਸਟੋਰਾਂ ਤੋਂ ਨਿੱਕੇ ਨਿੱਕੇ ਕੰਟੇਨਰਾਂ ਦੇ ਜ਼ਰੀਏ ਇਹ ਬੰਦੇ ਘਿਓ ਚੋਰੀ ਕਰਦੇ ਸੀ ਬਾਈ ਜੀ। ਤੇ ਜਿਹਦਾ ਕਰਕੇ $60,000 ਦਾ ਇਹਨਾਂ ਨੇ ਟੋਟਲ ਘਿਓ ਚੋਰੀ ਕੀਤਾ, ਪਰ ਇਹਨਾਂ ਨੇ ਜਿਹੜੀ ਸਿਰ ਸੁਆਹ ਉਹ ਸਾਰੇ ਭਾਈਚਾਰੇ ਦੇ ਪਵਾਈ ਆ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ, ਮਹੱਤਵਪੂਰਨ ਖਬਰਾਂ ਨੇ, ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਸਾਡੇ ਨਾਲ ਅੱਜ ਵੀ ਜੁੜਨਗੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਗੱਲਬਾਤ ਕਰਾਂਗੇ, ਇੱਕ ਝੂਠੀ ਖਬਰ ਇੰਡੀਅਨ ਮੀਡੀਆ ਵੱਲੋਂ ਫੈਲਾਈ ਗਈ ਸੀ ਔਰ ਕਈ ਚੈਨਲਾਂ ਤੇ ਆਈ, ਪਰ ਉਸ ਤੋਂ ਬਾਅਦ ਉਹਨਾਂ ਨੇ ਖੰਡਨ ਵੀ ਕੀਤਾ ਵੀ ਕਈ ਨਿਊਯਾਰਕ ਤੇ ਨਿਊ ਜਰਸੀ ਦੇ ਗੁਰੂ ਘਰਾਂ ਦੇ ਵਿੱਚ ਰੇਡ ਕੀਤੀ ਗਈ ਹੈ ਆਈਸ ਵੱਲੋਂ। ਉਹ ਕੀ ਸੀ ਪੂਰੀ ਖਬਰ, ਕਿਉਂ ਇਸ ਤਰ੍ਹਾਂ ਦਾ ਹੋਇਆ, ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਔਰ ਬਹੁਤ ਸਾਰੇ ਡਿਪੋਰਟ ਹੋ ਰਹੇ ਨੇ ਕਈ ਕਮਿਊਨਿਟੀਆਂ ਦੇ ਲੋਕ, ਪਰ ਹਲੇ ਤੱਕ ਕੋਈ ਵੀ ਭਾਰਤੀ ਕਮਿਊਨਿਟੀ ਜਾਂ ਪੰਜਾਬੀ ਸਾਡਾ ਜਿਹੜਾ ਕੋਈ ਸਟੋਰ ਹਲੇ ਤੱਕ ਸਾਨੂੰ ਨਹੀਂ ਦਿਸਿਆ। ਅਫਵਾਹਾਂ ਦਾ ਬਾਜ਼ਾਰ ਜਿਹੜਾ ਉਹ ਗਰਮ ਹੈ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਜਸਵੰਤ ਸਿੰਘ ਖਾਲੜਾ ਹੋਣਾਂ ਦੇ ਨਾਮ ਤੇ ਪਹਿਲਾਂ ਫਰਿਜ਼ਨੋ ਦੇ ਵਿੱਚ ਇੱਕ ਪਾਰਕ ਦਾ ਨਾਂ ਰੱਖਿਆ ਗਿਆ ਹੋਇਆ ਤੇ ਹੁਣ ਇੱਕ ਸਕੂਲ ਦਾ ਨਾਂ ਉਹਨਾਂ ਦੇ ਨਾਮ ਤੇ ਰੱਖਿਆ ਜਾ ਰਿਹਾ, ਉਹਦੇ ਬਾਰੇ ਗੱਲਬਾਤ ਹੋਏਗੀ। ਨਾਲ ਦੀ ਨਾਲ ਗੱਲਬਾਤ ਕਰਾਂਗੇ ਅਮਰੀਕਾ ਨੇ ਕੈਨੇਡਾ, ਮੈਕਸੀਕੋ ਤੇ ਚਾਈਨਾ ਤੇ ਟੈਰਿਫ ਜਿਹੜਾ ਉਹ ਲਾਤਾ, 1 ਫਰਵਰੀ ਤੋਂ ਸ਼ੁਰੂ ਹੋ ਗਿਆ ਤੇ ਹੁਣ ਕੈਨੇਡਾ ਵਾਲੇ ਕਹਿ ਰਹੇ ਅਸੀਂ ਵੀ 25%, ਜੇ ਤੁਸੀਂ 25 ਲਾਇਆ ਅਸੀਂ ਵੀ 25 ਲਾਵਾਂਗੇ, ਤੇ ਉਹਦੇ ਬਾਰੇ ਡਿਸਕਸ਼ਨ ਕਰਾਂਗੇ। ਉਸ ਤੋਂ ਬਾਅਦ ਗੱਲਬਾਤ ਕਰਾਂਗੇ ਕੈਨੇਡਾ ਦੇ ਵਿੱਚ ਸਾਡੇ 6 ਪੰਜਾਬੀ ਗ੍ਰਿਫਤਾਰ ਹੋਏ ਆ ਤੇ ਗ੍ਰਿਫਤਾਰੀ ਕਿਉਂ ਹੋਈ ਆ, ਕਿਉਂਕਿ ਘਿਓ ਚੋਰੀ ਕਰਦੇ ਹੋਏ ਫੜੇ ਗਏ ਆ, ਇਹਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਸਟੱਡੀ ਵੀਜ਼ੇ ਜਿਹੜੇ ਉਹ ਘੱਟ ਹੋਣ ਕਰਕੇ ਕਈ ਕਾਲਜਾਂ ਦੇ ਵਿੱਚ ਕਈ ਕੋਰਸ ਜਿਹੜੇ ਬੰਦ ਹੋ ਗਏ ਨੇ। ਇਹਨਾਂ ਸਾਰੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੇ ਲਈ ਸਾਡੇ ਨਾਲ ਜੁੜ ਰਹੇ ਨੇ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਵੇਖ ਰਹੇ ਨੇ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ ਨਿੱਘੀ ਜੀ ਆਇਆਂ।
ਸੋ ਨੀਟੇ ਵੀਰ, ਜਿਵੇਂ ਕਹਿੰਦੇ ਹੁੰਦੇ ਸ਼ੋਅ ਮਸਟ ਗੋ ਔਨ, ਆਪਾਂ ਕੋਸ਼ਿਸ਼ ਕਰਾਂਗੇ ਵੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਕੋਈ ਨਿਰਵਿਘਨਤਾ ਅਸੀਂ ਆਪਾਂ ਗੱਲਬਾਤ ਕਰਦੇ ਰਹੀਏ। ਸਭ ਤੋਂ ਪਹਿਲੀ ਖਬਰ ਹੈ ਨਿਊਯਾਰਕ ਔਰ ਨਿਊ ਜਰਸੀ ਦੇ ਗੁਰੂ ਘਰਾਂ ਦੇ ਸਬੰਧ ਦੇ ਵਿੱਚ ਭਾਰਤੀ ਮੀਡੀਆ ਵੱਲੋਂ ਇੱਕ ਖਬਰ ਜਿਹੜੀ ਹੈ ਕਿਸੇ ਨਿਊਜ਼ ਏਜੰਸੀ ਵੱਲੋਂ ਦਿੱਤੀ ਗਈ ਸੀ। ਸਾਰੇ ਜਿੰਨੇ ਵੀ ਆਪਣੇ ਪੰਜਾਬ ਦੇ ਜਾਂ ਭਾਰਤ ਦੇ ਜਿੰਨੇ ਵੀ ਵੈਬ ਪੋਰਟਲ ਨੇ ਉਹਨਾਂ ਨੂੰ ਖਬਰ ਭੇਜੀ ਗਈ, ਸੇਮ ਵਰਡਿੰਗ ਸੀਗੀ ਵੀ ਨਿਊਯਾਰਕ ਤੇ ਨਿਊ ਜਰਸੀ ਦੇ ਵਿੱਚ ਆਈਸ ਵੱਲੋਂ ਰੇਡਾਂ ਕੀਤੀਆਂ ਗਈਆਂ ਔਰ ਬਹੁਤ ਸਾਰੇ ਜਿਹੜੇ ਉਹਦੇ ਵਿੱਚ ਡਿਟੇਨ ਕੀਤੇ ਜਾ ਰਹੇ ਆ। ਪਰ ਉਸ ਤੋਂ ਬਾਅਦ ਨਿਊਯਾਰਕ ਦੇ ਵਿੱਚ ਮੈਂ ਰਹਿੰਦਾ, ਇੱਥੇ ਮੈਂ ਸਾਰੀ ਗੁਰੂ ਘਰਾਂ ਕਮੇਟੀਆਂ ਦੇ ਪ੍ਰੈਜ਼ੀਡੈਂਟ ਆ ਜਾਂ ਉੱਥੋਂ ਦੇ ਪ੍ਰਬੰਧਕ ਆ, ਉਹਨਾਂ ਦੇ ਨਾਲ ਗੱਲਬਾਤ ਕੀਤੀ ਤੇ ਪਤਾ ਲੱਗਿਆ ਵੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ। ਫਿਰ ਅਸੀਂ ਇੱਕ ਪ੍ਰੋਗਰਾਮ ਵੀ ਕੀਤਾ ਗੁਰਦੁਆਰਾ ਸਿੱਖ ਕਲਚਰ ਸੁਸਾਇਟੀ ਔਰ ਗਲੈਨਰੋਕ ਗੁਰੂ ਘਰ ਦੇ ਹੈੱਡ ਗ੍ਰੰਥੀ ਜੀ ਉਹਨਾਂ ਦੇ ਨਾਲ। ਔਰ ਫਿਰ ਉਸ ਤੋਂ ਬਾਅਦ ਅੱਜ ਮੈਂ ਹੁਣ ਜਿਵੇਂ ਗੁਰੂ ਘਰ ਜਾ ਕੇ ਆਇਆ ਤਾਂ ਮੈਂ ਵੇਖਿਆ ਸੰਗਤ ਉਤਸ਼ਾਹ ਦੇ ਨਾਲ ਗੁਰੂ ਘਰ ਆ ਰਹੀ ਆ। ਸੰਗਤ ਦੇ ਵਿੱਚ ਇੱਕ ਡਰ ਸੀ ਜਿਹੜਾ ਕਿ ਉਹ ਇੰਟਰਵਿਊਆਂ ਤੋਂ ਬਾਅਦ ਜਦੋਂ ਉਹਨਾਂ ਨੇ ਗੁਰੂ ਘਰ ਕਮੇਟੀਆਂ ਨੇ ਕਿਹਾ ਵੀ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ, ਫਿਰ ਸੰਗਤ ਦੇ ਵਿੱਚ ਉਤਸ਼ਾਹ ਬਣਿਆ ਤੇ ਅੱਜ ਕਾਫੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਗੁਰੂ ਘਰ ਆਈ ਹੋਈ ਸੀਗੀ। ਕੀ ਮੰਨਦੇ ਹੋ ਇਹ ਖਬਰ ਕਿਸ ਤਰ੍ਹਾਂ ਫੈਲਾਈ ਗਈ? ਔਰ ਉਸ ਤੋਂ ਬਾਅਦ ਜਿਹੜੀਆਂ ਡੈਪੂਟੇਸ਼ਨਸ ਹੋ ਰਹੀਆਂ ਨੇ, ਪਤਾ ਲੱਗਿਆ 7000 ਤੋਂ ਉੱਪਰ ਜਿਹੜੇ ਆ ਗੈਰ ਕਾਨੂੰਨੀ ਪ੍ਰਵਾਸੀ ਜਿਹੜੇ ਉਹਨਾਂ ਨੂੰ ਡਿਟੇਨ ਕੀਤਾ ਗਿਆ ਔਰ ਡਿਪੋਰਟ ਵੀ ਕੀਤਾ ਜਾ ਰਿਹਾ ਹੈ, ਪਰ ਉਹਦੇ ਵਿੱਚ ਹਾਲੇ ਤੱਕ ਪੰਜਾਬੀ ਭਾਈਚਾਰੇ ਦਾ ਜਾਂ ਸਾਡੇ ਭਾਰਤੀ ਭਾਈਚਾਰੇ ਦਾ ਕੋਈ ਵੀ ਸਟੋਰ, ਕੋਈ ਵੀ ਧਾਰਮਿਕ ਸਥਾਨ ਹਜੇ ਤੱਕ ਸਾਨੂੰ ਨਹੀਂ ਦਿਸਿਆ। ਅਫਵਾਹਾਂ ਜਿਹੜੀਆਂ ਉਹਨਾਂ ਦੀ ਗੱਲ ਜੇ ਪਾਸੇ ਛੱਡ ਦਈਏ ਤਾਂ।
ਨਹੀਂ, ਬਿਲਕੁਲ, ਮੈਂ ਤੁਹਾਡੀਆਂ ਇੰਟਰਵਿਊਆਂ ਦੇਖੀਆਂ ਸੀ, ਉਹ ਬਹੁਤ ਵਧੀਆ ਕੀਤਾ ਤੁਸੀਂ ਜਿਹੜਾ ਕਲੈਰੀਫਿਕੇਸ਼ਨ ਕਰਨ ਵਾਸਤੇ ਉਹ ਬਹੁਤ ਹੀ ਅੱਛਾ ਪ੍ਰੋਗਰਾਮ ਤੁਸੀਂ ਲੈ ਕੇ ਆਏ ਸੀ, ਜਿਹਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਜਿਹੜਾ ਉਹ ਡਰ ਵਸਿਆ ਹੋਇਆ ਸੀ ਵੀ ਫਲਾਣੇ ਗੁਰਦੁਆਰੇ ਦੇ ਵਿੱਚੋਂ ਵੀ ਫੜ ਕੇ ਲੈ ਗਏ, ਫਲਾਨੀ ਚਰਚ ਦੇ ਵਿੱਚੋਂ ਵੀ ਫੜ ਕੇ ਲੈ ਗਏ, ਉਹ ਕਿਤੇ ਨਾ ਕਿਤੇ ਮੇਰਾ ਖਿਆਲ ਵੀ ਡਰ ਨਿਕਲਿਆ ਹੈਗਾ। ਤੇ ਫਰਿਜਨੋ ਏਰੀਏ ਦੇ ਗੁਰੂ ਘਰਾਂ ਦੇ ਵਿੱਚ ਵੀ ਮੈਂ ਇਦਾਂ ਦੀ ਕੋਈ ਗੱਲਬਾਤ ਨਹੀਂ ਸੁਣੀ ਵੀ ਜਿੱਥੇ ਇਹ ਪਤਾ ਲੱਗਾ ਹੋਵੇ ਵੀ ਕਿਸੇ ਗੁਰੂ ਘਰ ਦੇ ਉੱਤੇ ਆਈਸ ਨੇ ਜਾਂ ਬਾਰਡਰ ਪੈਟਰੋਲ ਨੇ ਰੇਡ ਕੀਤੀ ਹੈਗੀ ਆ। ਤੇ ਉਹ ਥੋੜਾ ਬਹੁਤਾ ਲੋਕਾਂ ਦੇ ਦਿਲਾਂ ਦੇ ਵਿੱਚ ਡਰ ਜ਼ਰੂਰ ਸੀਗਾ, ਪਰ ਤੁਹਾਡੇ ਕਹਿਣ ਵਾਂਗੂ ਮੈਂ ਇੱਥੇ ਇੰਡੀਅਨ ਸਟੋਰਾਂ ਵਾਲਿਆਂ ਨੂੰ ਵੀ ਪਤਾ ਕਰਕੇ ਪੁੱਛਣ ਦੀ ਕੋਸ਼ਿਸ਼ ਕੀਤੀ ਆ। ਸਾਡੇ ਇੱਥੇ ਰੌਲਾ ਪੈ ਗਿਆ ਸੀਗਾ ਵੀ New India Sweet and Spice ਦੇ ਉੱਤੇ ਰੇਡ ਹੋਈ ਆ ਤੇ ਉੱਥੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਪਰ ਮੈਂ ਜਦੋਂ ਜਸਵਿੰਦਰ ਸਿੰਘ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਲੀਅਰ ਕੀਤਾ ਵੀ ਇੱਥੇ ਕੋਈ ਸਾਡਾ ਤਾਂ ਆਈਸ ਵਾਲਾ ਜਾਂ ਇੱਥੇ ਬਾਰਡਰ ਪੈਟਰੋਲ ਵਾਲਾ ਸਾਡੇ ਸਟੋਰ ਦਾ ਆਇਆ ਵੀ ਨਹੀਂ ਹੈਗਾ। ਤੇ ਇਸੇ ਤਰੀਕੇ ਦੇ ਨਾਲ ਹੋਰ ਕਾਫੀ ਸਾਰੇ ਸਟੋਰਾਂ ਦੇ ਨਾਲ ਮੈਂ ਸੰਪਰਕ ਕੀਤਾ, ਕਿਸੇ ਵੀ ਇੰਡੀਅਨ ਸਟੋਰ ਦੇ ਉੱਤੇ ਫਰਿਜਨੋ ਦੇ ਵਿੱਚ ਆਈਸ ਦੀ ਰੇਡ ਨਹੀਂ ਹੋਈ ਤੇ ਨਾ ਹੀ ਮੈਨੂੰ ਲੱਗਦਾ ਵੀ ਕਿਸੇ ਗੁਰੂ ਘਰ ਦੇ ਵਿੱਚ ਆਈਸ ਦੀ ਰੇਡ ਹੋਈ ਹੈਗੀ ਆ।
ਜੀ।
ਤੇ ਮੈਂ ਆਸ ਕਰਦਾ ਵੀ ਇਦਾਂ ਦੀਆਂ ਜਿਹੜੀਆਂ ਅਫਵਾਹਾਂ ਉਹ ਇੰਡੀਅਨ ਮੀਡੀਆ ਨਾ ਫੈਲਾਵੇ, ਕਿਉਂਕਿ ਬਹੁਤ ਵਾਰੀ ਇਹ ਮੌਕਾ ਹੀ ਭਾਲਦੇ ਰਹਿੰਦੇ ਆ ਵੀ ਇਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜੇ ਸਿੱਖਾਂ ਦੇ ਗੁਰੂ ਘਰ ਆ ਉਹਨਾਂ ਨੂੰ ਬਦਨਾਮ ਕੀਤਾ ਜਾਵੇ ਵੀ ਉੱਥੇ ਤਾਂ ਜਿਵੇਂ ਕਹਿੰਦੇ ਵੀ ਜਿਵੇਂ ਲਫ਼ਜ਼ ਯੂਜ਼ ਕਰਦੇ ਹੁੰਦੇ ਆ, ਅਲਗਾਓਵਾਦੀ ਮੀਟਿੰਗਾਂ ਕਰਦੇ ਆ ਤੇ ਉੱਥੇ ਤਾਂ ਜੀ ਆਹ ਕੁਛ ਹੁੰਦਾ, ਉਹ ਕੁਛ ਹੁੰਦਾ, ਉੱਥੋਂ ਬੰਦੇ ਫੜ ਲਏ। ਸੋ ਇਦਾਂ ਦੀ ਕੋਈ ਗੱਲਬਾਤ ਨਹੀਂ ਕਿਤੇ। ਤੇ ਇਹ ਮੈਂ ਸਮਝਦਾ ਵੀ ਜਿਹੜਾ ਤੁਸੀਂ ਕਲੀਅਰ ਕੀਤਾ ਨਿਊਜ਼ ਨੂੰ ਬਹੁਤ ਚੰਗਾ ਕੀਤਾ, ਤੇ ਅੱਗੇ ਤੋਂ ਅਸੀਂ ਆਸ ਕਰਦੇ ਹਾਂ ਵੀ ਇਦਾਂ ਦੀਆਂ ਜਿਹੜੀਆਂ ਖਬਰਾਂ ਉਹ ਭਾਰਤੀ ਭਾਈਚਾਰਾ ਨਾ ਹੀ ਫੈਲਾਵੇ ਤਾਂ ਚੰਗੀ ਗੱਲ।
ਜਿਹੜੇ 7000 ਪਤਾ ਲੱਗਿਆ ਵੀ ਡਿਟੇਨ ਕੀਤੇ, ਉਹਨਾਂ ਬਾਰੇ ਦੱਸਿਓ, ਔਰ ਉਹਦੇ ਵਿੱਚੋਂ ਡੈਪੂਟੇਸ਼ਨ ਜਿਹੜੀ ਸ਼ੁਰੂ ਹੋ ਗਈ ਆ, ਔਰ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹ ਜਿਹੜੀ ਰੇਡਾਂ ਵਾਲਾ ਸਿਸਟਮ ਆ, ਚਾਹੇ ਉਹ ਆਪਣੇ ਗੁਰੂ ਘਰਾਂ ਦੀ ਗੱਲ ਕਰ ਲਈਏ ਜਾਂ ਫਿਰ ਆਪਣੇ ਸਟੋਰਾਂ ਦੀ ਗੱਲ ਕਰ ਲਈਏ, ਕੀ ਉਹ ਸਾਰੇ ਸੇਫ ਨੇ ਕਿ ਹੋ ਸਕਦੀਆਂ ਰੇਡਾਂ ਆਉਣ ਵਾਲੇ ਸਮੇਂ ਦੇ ਵਿੱਚ? ਡਰ ਤਾਂ ਹੈ ਨਾ ਕਮਿਊਨਿਟੀ ਦੇ ਵਿੱਚ?
ਦੇਖੋ, ਮੈਂ ਨਾ ਅੱਜ ਨਿਊਜ਼ ਪੜ੍ਹ ਰਿਹਾ ਸੀ ਵੀ ਨਿਊਯਾਰਕ ਤੋਂ ਲੈ ਕੇ ਡੈਨਵਰ ਕਲੋਰਾਡੋ, ਡੈਨਵਰ ਕਲੋਰਾਡੋ ਤੋਂ ਲੈ ਕੇ ਜਿਵੇਂ ਕਹ ਲਓ ਕੈਲੀਫੋਰਨੀਆ, ਵਾਸ਼ਿੰਗਟਨ, ਔਰੇਗਨ ਤੱਕ ਜਿਹੜੀਆਂ ਰੇਡਾਂ ਤਾਂ ਹੋ ਰਹੀਆਂ ਹੈਗੀਆਂ, ਤੇ ਜਿਹਦੇ ਵਿੱਚ ਇਹਨਾਂ ਨੇ ਹੁਣ ਤੱਕ ਤਕਰੀਬਨ 7300 ਤੋਂ ਉੱਪਰ ਬੰਦਾ ਗ੍ਰਿਫਤਾਰ ਕੀਤਾ ਹੈਗਾ ਤੇ ਜਿਨ੍ਹਾਂ ਦਾ ਕਿਸੇ ਦਾ ਕ੍ਰਿਮੀਨਲ ਬੈਕਗ੍ਰਾਉਂਡ ਸੀਗੀ ਜਾਂ ਕਿਸੇ ਕੋਲ ਪੇਪਰ ਹੈ ਨਹੀਂ ਸੀਗੇ ਤੇ ਜਾਂ ਕੋਈ ਓਵਰਸਟੇ ਹੋਇਆ ਹੋਇਆ ਸੀਗਾ, ਉਸ ਤਰੀਕੇ ਦੇ ਨਾਲ ਕਾਫੀ ਸਾਰੇ ਲੋਕ ਗ੍ਰਿਫਤਾਰ ਹੋ ਰਹੇ ਆ ਆਲ ਓਵਰ ਅਮਰੀਕਾ ਦੇ ਵਿੱਚੋਂ। ਤੇ ਕਾਫੀ ਸਾਰੀਆਂ ਜਿਹੜੀਆਂ ਫਲਾਈਟਾਂ, ਜਿਵੇਂ ਤੁਹਾਨੂੰ ਪਤਾ ਮੈਕਸੀਕੋ ਵੀ ਜਾ ਰਹੀਆਂ ਹੈਗੀਆਂ, ਜਿਹੜੇ ਇੱਥੋਂ ਦੇ ਏਅਰ ਫੋਰਸ ਦੇ ਜਹਾਜ਼ ਹੈਗੇ ਆ, ਤੇ ਜਿਵੇਂ ਕੋਲੰਬੀਆ ਸੀਗਾ, ਉਹਨਾਂ ਨੇ ਆਪਦੇ ਜਹਾਜ਼ ਵੀ ਲਾਏ ਹੈਗੇ ਆ ਅਮਰੀਕਾ ਤੋਂ ਆਪਣੇ ਜਿਹੜੇ ਨਾਗਰਿਕ ਆ ਉਹਨਾਂ ਨੂੰ ਲਿਜਾਣ ਵਾਸਤੇ। ਇਸੇ ਤਰੀਕੇ ਨਾਲ ਗੱਲਬਾਤ ਦਾ ਪਤਾ ਲੱਗਿਆ ਸੀ ਵੈਨਜ਼ੂਏਲਾ, ਉਹਨਾਂ ਨੇ ਵੀ ਪਹਿਲਾਂ ਮਨਾ ਕਰਤਾ ਸੀ ਵੀ ਅਸੀਂ ਬੰਦਿਆਂ ਨੂੰ ਨਹੀਂ ਲੈਣਾ, ਪਰ ਉਸ ਤੋਂ ਪਿੱਛੋਂ ਟਰੰਪ ਦੀ ਘੁਰਕੀ ਤੋਂ ਪਿੱਛੋਂ ਜਿੱਥੇ ਕੋਲੰਬੀਆ ਦੇ ਨੇ ਵੀ ਇਹ ਸਵੀਕਾਰ ਕਰ ਲਿਆ ਵੀ ਅਸੀਂ ਆਪਦੇ ਜਹਾਜ਼ਾਂ ਦੇ ਨਾਲ ਲੈ ਕੇ ਜਾਵਾਂਗੇ, ਇਸੇ ਤਰੀਕੇ ਦੇ ਨਾਲ ਵੈਨਜ਼ੂਏਲਾ, ਉਹਨਾਂ ਨੇ ਵੀ ਆਪਣੇ ਜਿਹੜੇ ਨਾਗਰਿਕਾਂ ਨੂੰ ਲੈਣ ਵਾਸਤੇ ਸਹਿਮਤੀ ਬਣਾ ਦਿੱਤੀ ਹੈਗੀ ਆ। ਤੇ ਹਰ ਰੋਜ਼ ਮੇਰਾ ਖਿਆਲ ਦਰਜਨ ਦੇ ਕਰੀਬ ਕਰੀਬ ਜਿਹੜੀਆਂ ਫਲਾਈਟਾਂ ਹੈਗੀਆਂ ਉਹ ਮੈਕਸੀਕੋ, ਵੈਨਜ਼ੂਏਲਾ, ਕੋਲੰਬੀਆ ਤੇ ਹੋਰ ਦੇਸ਼ਾਂ ਨੂੰ ਜਾ ਰਹੀਆਂ ਹੈਗੀਆਂ। ਤੇ ਇਹਨਾਂ ਗ੍ਰਿਫਤਾਰੀਆਂ ਦੇ ਵਿੱਚ ਹਾਲ ਦੀ ਘੜੀ ਜਿਹੜੇ ਭਾਰਤੀ ਆ ਉਹ ਮੈਨੂੰ ਲੱਗਦਾ ਵੀ ਨਾਮਾਤਰ ਹੀ ਹੈਗੇ ਆ। ਤੇ ਇਹ ਹੁਣ ਆਉਣ ਵਾਲਾ ਸਮਾਂ ਹੀ ਦੱਸੂਗਾ ਵੀ ਜਿਹੜੀਆਂ ਆਈਸ ਦੀਆਂ ਰੇਡਾਂ ਉਹ ਹੋਰ ਫਾਰਮਾਂ ਦੇ ਉੱਤੇ ਜਾਂ ਕਿਸੇ ਸਟੋਰਾਂ ਦੇ ਉੱਤੇ ਕਿੰਨੀਆਂ ਕੁ ਤੇਜ਼ੀ ਨਾਲ ਵੱਧਦੀਆਂ ਹੈਗੀਆਂ, ਪਰ ਹਰ ਰੋਜ਼ ਗ੍ਰਿਫਤਾਰੀ ਦੀਆਂ ਖਬਰਾਂ ਜਿਹੜੀਆਂ ਉਹ ਜ਼ਰੂਰ ਆ ਰਹੀਆਂ ਹੈਗੀਆਂ।
ਬਿਲਕੁਲ ਬਿਲਕੁਲ, ਔਰ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਹੁਣੀ ਵੀ 10-12 ਦਿਨਾਂ ਤੱਕ ਅਮਰੀਕਾ ਆ ਰਹੇ ਆ, ਸੋ ਹੋ ਸਕਦਾ ਵੀ ਉਸ ਗੱਲਬਾਤ ਦੇ ਵਿੱਚ ਕਾਫੀ ਕੁਝ ਨਿਕਲ ਕੇ ਸਾਹਮਣੇ ਆਵੇ, ਹਨਾ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਫਰਿਜ਼ਨੋ ਸ਼ਹਿਰ ਦੇ ਤੁਸੀਂ ਨਿਵਾਸੀ ਹੋ ਔਰ ਇੱਥੇ ਜਸਵੰਤ ਸਿੰਘ ਖਾਲੜਾ ਹੋਣਾ ਦੇ ਨਾਮ ਤੇ ਇੱਕ ਪਾਰਕ ਦਾ ਨਾਮ ਪਹਿਲਾਂ ਹੀ ਰੱਖਿਆ ਗਿਆ ਕਾਫੀ ਸਾਲ ਪਹਿਲਾਂ, ਪਰ ਉਸ ਤੋਂ ਬਾਅਦ ਹੁਣ ਇੱਕ ਸਕੂਲ ਦਾ ਨਾਮ ਜਿਹੜਾ ਜਸਵੰਤ ਸਿੰਘ ਖਾਲੜਾ ਹੋਣਾ ਦੇ ਨਾਮ ਤੇ ਰੱਖਿਆ ਜਾ ਰਿਹਾ ਹੈ। ਉਧਰ ਭਾਰਤ ਦੇ ਵਿੱਚ ਔਰ ਆਲ ਓਵਰ ਵਰਲਡ ਦੇ ਵਿੱਚ ਉਹਨਾਂ ਦੀ ਫਿਲਮ ਆ ਜਿਹੜੀ ਦਿਲਜੀਤ ਦੋਸਾਂਝ ਹੋਣਾ ਦੀ, ਉਹ ਰਿਲੀਜ਼ ਨਹੀਂ ਕੀਤੀ ਜਾ ਰਹੀ, ਪਰ ਇੱਧਰ ਫਰਿਜ਼ਨੋ ਦੇ ਵਿੱਚ ਮਾਣ ਸਤਿਕਾਰ ਦਿੱਤਾ ਜਾ ਰਿਹਾ ਹੈ। ਐਲੀਮੈਂਟਰੀ ਸਕੂਲ ਦਾ ਨਾਮ ਜਿਹੜਾ ਹੈ ਜਸਵੰਤ ਸਿੰਘ ਖਾਲੜਾ ਹੋਣਾ ਦੇ ਨਾਮ ਤੇ ਰੱਖਿਆ ਜਾ ਰਿਹਾ ਹੈ। ਇਹ ਖਬਰ ਬਾਰੇ ਦੱਸਿਓ।
ਇਹ ਨਾ ਬਹੁਤ ਖੁਸ਼ੀ ਦੀ ਖਬਰ ਆ ਬਾਈ ਜੀ। ਪਹਿਲਾਂ ਵੀ ਇਹ ਫਰਿਜ਼ਨੋ ਦੇ ਲੋਕਾਂ ਨੂੰ ਸੁਭਾਗ ਪ੍ਰਾਪਤ ਹੋਇਆ ਵੀ ਜਦੋਂ ਪੂਰੇ ਜਿਵੇਂ ਕਹਿੰਦਾ ਨਾਰਥ ਅਮਰੀਕਾ ਦੇ ਵਿੱਚ ਜੇ ਕਿਸੇ ਸਰਕਾਰੀ ਸਥਾਨ ਦਾ ਨਾਂ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਰੱਖਿਆ ਗਿਆ ਸੀ ਤਾਂ ਉਹ ਫਰਿਜ਼ਨੋ ਦੇ ਵਿੱਚ ਵਿਕਟੋਰੀਆ ਪਾਰਕ ਸੀਗਾ, ਜਿਹਦਾ ਨਾਮ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਰੱਖਿਆ ਗਿਆ ਸੀ ਤੇ ਉੱਥੇ ਹਰ ਸਾਲ ਉਹਨਾਂ ਦੀ ਯਾਦ ਦੇ ਵਿੱਚ ਸਾਲਾਨਾ ਬਰਸੀ ਉਹਨਾਂ ਦੀ ਮਨਾਈ ਜਾਂਦੀ ਹੈਗੀ ਆ। ਤੇ ਹੁਣ ਬੜੀ ਖੁਸ਼ੀ ਦੀ ਗੱਲ ਹੋਈ ਵੀ ਫਰਿਜ਼ਨੋ ਜਿਹੜਾ ਸੈਂਟਰਲ ਸਕੂਲ ਬੋਰਡ ਆ ਨਾ, ਉਹਦੇ ਵਿੱਚ ਆਪਣੇ ਦੋ ਮੁੰਡੇ ਪੰਜਾਬੀ ਟਰਸਟੀ ਹੈਗੇ ਆ। ਇੱਕ ਦਾ ਨਾਂ ਜਸਪ੍ਰੀਤ ਸਿੱਧੂ ਆ ਤੇ ਦੂਸਰਾ ਨੈਣਦੀਪ ਸਿੰਘ ਚਾਨਾ, ਜਿਹੜਾ ਦੂਸਰੀ ਵਾਰੀ ਟਰਸਟੀ ਬਣਿਆ ਹੋਇਆ। ਟੋਟਲ 6 ਟਰਸਟੀ ਹੈਗੇ ਆ ਤੇ ਇਹਨਾਂ ਨੇ ਐਤਕੀ ਉਹ ਸਾਰੇ ਟਰਸਟੀਆਂ ਨੂੰ ਆਪਣੇ ਵਿਸ਼ਵਾਸ ਦੇ ਵਿੱਚ ਲੈ ਕੇ ਜੇ 5 ਵੋਟਾਂ ਇਸ ਮਤੇ ਦੇ ਹੱਕ ਦੇ ਵਿੱਚ ਪਈਆਂ ਵੀ ਸ੍ਰੀ ਜਸਵੰਤ ਸਿੰਘ ਖਾਲੜਾ ਦੇ ਨਾਂ ਦੇ ਉੱਤੇ ਨਵੇਂ ਸਕੂਲ ਦਾ ਨਾਮ ਰੱਖਿਆ ਜਾਵੇ, ਤੇ ਇੱਕ ਵੋਟ ਬੰਦੇ ਨੇ ਪਾਈ ਨਹੀਂ, ਉਹ ਚੁੱਪ ਕਰਕੇ ਬੈਠਾ ਰਿਹਾ। ਪਰ 5 ਵੋਟਾਂ ਦੇ ਨਾਲ ਇਹ ਬਹੁਮਤ ਦੇ ਨਾਲ ਜਿਹੜਾ ਮਤਾ ਪਾਸ ਹੋਇਆ ਤੇ ਹੁਣ ਜਿਹੜਾ ਐਲੀਮੈਂਟਰੀ ਸਕੂਲ ਬਣ ਰਿਹਾ ਹੈਗਾ ਫਰਿਜ਼ਨੋ ਦੇ ਵਿੱਚ, ਉਹਦਾ ਜਿਹੜਾ ਨਾਂ ਹੈਗਾ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਰੱਖਿਆ ਜਾਊਗਾ ਤੇ ਇਹ ਪਹਿਲਾ ਸਕੂਲ ਹੋਊਗਾ ਨਾਰਥ ਅਮਰੀਕਾ ਦਾ ਵੀ ਜਿਹੜਾ ਸ਼ਹੀਦ ਜਸਵੰਤ ਸਿੰਘ ਖਾਲੜਾ ਦੇ ਨਾਂ ਤੇ ਰੱਖਿਆ ਗਿਆ। ਦੇਖੋ, ਇੱਕ ਉਹ ਜਿਵੇਂ ਐਕਟਿਵਿਸਟ ਸੀਗੇ ਮਨੁੱਖੀ ਅਧਿਕਾਰਾਂ ਦੇ, ਤੇ ਹਿੰਦੁਸਤਾਨ ਦੇ ਵਿੱਚ ਵੀ ਉਹਨਾਂ ਦੀ ਫਿਲਮ ਚਲਾਉਣ ਤੇ ਮੇਰਾ ਖਿਆਲ ਰੋਕ ਨਹੀਂ ਲਾਉਣੀ ਚਾਹੀਦੀ, ਕਿਉਂਕਿ ਉਹਨਾਂ ਨੇ ਮਾੜਾ ਕੰਮ ਤਾਂ ਕੋਈ ਕੀਤਾ ਨਹੀਂ। ਉਹਨਾਂ ਨੇ ਤਾਂ ਜਿਹੜੇ ਪੁਲਿਸ ਦੇ ਜ਼ੁਲਮ ਸੀਗੇ ਉਹਨਾਂ ਦੇ ਵਿਰੁੱਧ ਆਪਦੀ ਆਵਾਜ਼ ਉਠਾਈ ਤੇ ਜਿਹੜੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲਾਸ਼ਾਂ ਜਿਵੇਂ ਕਹਿੰਦਾ ਸਿਵਿਆਂ ਦੇ ਵਿੱਚ ਬਣੀਆਂ ਹੋਈਆਂ ਸੀ, ਉਹਨਾਂ ਨੂੰ ਇੱਕ ਨਾਮ ਦੇਣ ਵਾਸਤੇ, ਉਹਨਾਂ ਦੀ ਇੱਕ ਪਹਿਚਾਣ ਅੱਗੇ ਲਿਆਉਣ ਵਾਸਤੇ ਆਪਣਾ ਕੰਮ ਸ਼ੁਰੂ ਕੀਤਾ ਸੀ ਤੇ ਜਿਹਦਾ ਕਰਕੇ ਉਹਨਾਂ ਨੂੰ ਪੂਰੀ ਦੁਨੀਆ ਦੇ ਵਿੱਚ ਯਾਦ ਕੀਤਾ ਜਾਂਦਾ ਤੇ ਗੋਰਿਆਂ ਦੇ ਵਿੱਚ ਵੀ ਉਹਨਾਂ ਦਾ ਪ੍ਰਭਾਵ ਆ। ਤੇ ਜਿਹੜਾ ਸਕੂਲ ਬਣਨ ਜਾ ਰਿਹਾ ਤੇ ਮੈਂ ਪੂਰੀ ਸਿੱਖ ਕਮਿਊਨਿਟੀ ਨੂੰ, ਪੂਰੀ ਪੰਜਾਬੀ ਕਮਿਊਨਿਟੀ ਨੂੰ ਉਹਦੇ ਵਾਸਤੇ ਵਧਾਈ ਦੇਣੀ ਚਾਹੂੰਗਾ।
ਬਿਲਕੁਲ ਬਿਲਕੁਲ। ਇੱਕ ਔਰ ਇੱਕ ਖਬਰ ਸੀਗੀ, ਮੈਂ ਹੈਡਲਾਈਨ ਦੇ ਵਿੱਚ ਦੱਸਣਾ ਭੁੱਲ ਗਿਆ। ਔਰ ਇੱਥੇ ਅਮਰੀਕਾ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਹਵਾਈ ਹਾਦਸੇ ਹੋ ਰਹੇ ਆ। ਪਹਿਲਾਂ ਪਤਾ ਲੱਗਿਆ ਵਾਸ਼ਿੰਗਟਨ ਡੀਸੀ ਦੇ ਵਿੱਚ ਇੱਕ ਪਲੇਨ ਜਿਹੜਾ ਕਿ ਅਮਰੀਕਨ ਏਅਰਲਾਈਨ ਦਾ ਸੀ, ਉਹਦੇ ਨਾਲ ਇੱਕ ਮਿਲਟਰੀ ਦਾ ਹੈਲੀਕਾਪਟਰ ਟਕਰਾ ਗਿਆ ਔਰ ਮਿਲਟਰੀ ਦਾ ਹੈਲੀਕਾਪਟਰ ਉਹ ਵੀ ਹਾਈ ਸੁਰੱਖਿਆ ਵਾਲਾ ਹੋਏਗਾ, ਉਹਨਾਂ ਦਾ ਵੀ ਪੂਰਾ ਰੈਕੋਰਡ ਹੁੰਦਾ ਹੋਏਗਾ ਔਰ ਅਮਰੀਕਨ ਏਅਰਲਾਈਨ ਵੱਡੀ ਏਅਰਲਾਈਨ ਆ, ਉਹਨਾਂ ਦਾ ਜਹਾਜ਼ ਔਰ ਹੈਲੀਕਾਪਟਰ ਦੇ ਵਿੱਚ ਟੱਕਰ ਹੋਈ ਆ ਔਰ ਉਹ ਵੀ ਉੱਪਰ ਹਵਾ ਦੇ ਵਿੱਚ। ਫਿਰ ਉਸ ਤੋਂ ਬਾਅਦ ਇੱਕ ਫਿਲਾਡੈਲਫੀਆ ਦੇ ਵਿੱਚ ਪਤਾ ਲੱਗਿਆ ਵੀ ਇੱਕ ਜਹਾਜ਼ ਜਿਹੜਾ ਉਹ ਥੱਲੇ ਡਿੱਗਿਆ ਤੇ ਉਸ ਤੋਂ ਬਾਅਦ ਉਹ ਰਿਹਾਇਸ਼ੀ ਇਲਾਕੇ ਦੇ ਵਿੱਚ ਗਿਆ, ਉੱਥੇ ਵੀ ਬਹੁਤ ਸਾਰੀਆਂ ਮੌਤਾਂ ਹੋਈਆਂ। ਇਹ ਜਿਹੜੇ ਹਵਾਈ ਹਾਦਸੇ ਅਮਰੀਕਾ ਦੇ ਵਿੱਚ ਹੁਣ ਹੋਏ ਨੇ ਦੋ, ਇਹਨਾਂ ਬਾਰੇ ਕੀ ਟਿੱਪਣੀ ਆ ਤੁਹਾਡੀ? ਇਹ ਕਿਉਂ ਹੋ ਰਹੇ ਆ? ਕੀ ਇਹ ਏਅਰਲਾਈਨਾਂ ਐਡੀਆਂ ਐਡੀਆਂ ਵੱਡੀਆਂ ਜਿਹੜੀਆਂ, ਉਹਨਾਂ ਦੀ ਇਹ ਨਾਕਾਮੀ ਆ?
ਦੇਖੋ, ਜਿਹੜਾ ਨਾ ਅਮਰੀਕਨ ਏਅਰਲਾਈਨ ਦਾ ਜਹਾਜ਼ ਸੀਗਾ, ਇਹ ਫਲਾਈਟ ਨੰਬਰ ਸੀਗੀ 5342, ਇਹ ਕੈਂਸਸ ਸਿਟੀ ਤੋਂ ਉੱਡਿਆ ਸੀਗਾ ਤੇ ਇਹ ਜਿਹੜਾ ਰੀਗਨ ਏਅਰਪੋਰਟ ਆ ਵਾਸ਼ਿੰਗਟਨ ਡੀਸੀ, ਉੱਥੇ ਜਾ ਰਿਹਾ ਸੀਗਾ ਤੇ ਇਹਨੂੰ 33 ਨੰਬਰ ਰਨਵੇ ਦੇ ਉੱਤੇ ਉਤਰਨ ਦੀ ਆਗਿਆ ਮਿਲੀ ਸੀਗੀ।
ਹੂੰ
ਤੇ ਜਦੋਂ ਨਾ ਜਹਾਜ਼ ਰਨਵੇ ਦੇ ਨੇੜੇ ਹੁੰਦਾ, ਉਦੋਂ ਉਹਦੀ ਜਿਹੜੀ ਹਾਈਟ ਆ ਉਹ ਤਕਰੀਬਨ 400-500 ਫੁੱਟ ਤੱਕ ਹੁੰਦੀ ਆ। ਤੇ ਜਿਹੜਾ ਉੱਥੇ ਕਿਉਂਕਿ ਹਾਈ ਡਿਫੈਂਸ ਵਾਲਾ ਏਰੀਆ, ਉੱਥੇ ਹੈਲੀਕਾਪਟਰ ਵੀ ਟ੍ਰੇਨਿੰਗ ਦੇ ਤੌਰ ਤੇ ਉੱਡਦੇ ਰਹਿੰਦੇ ਆ ਬਹੁਤ ਸਾਰੇ, ਤੇ ਉਹ ਨਾਈਟ ਟ੍ਰੇਨਿੰਗ ਦੇ ਉੱਤੇ ਹੈਲੀਕਾਪਟਰ ਸੀਗਾ ਜਿਹੜਾ ਕਿ ਸਪੋਜ਼ ਟੂ ਬੀ 200-300 ਫੁੱਟ ਤੋਂ ਉੱਪਰ ਨਹੀਂ ਜਾਣਾ ਚਾਹੀਦਾ, ਉਹਨੂੰ ਜਿਹੜਾ ਰੂਟ ਦਿੱਤਾ ਹੋਇਆ ਉਹ।
ਹੂੰ
ਹੁਣ ਇਹ ਨਹੀਂ ਪਤਾ ਲੱਗ ਸਕਿਆ ਵੀ ਉਹ ਜਹਾਜ਼ ਦੇ ਬਰਾਬਰ ਕਿਵੇਂ ਉੱਡ ਰਿਹਾ ਸੀਗਾ।
ਹੂੰ
ਉਹ ਜਿਵੇਂ ਤੁਸੀਂ ਵੀਡੀਓ ਧਿਆਨ ਨਾਲ ਵੇਖਦੇ ਹੋ ਤਾਂ ਸਾਈਡ ਤੋਂ ਵੱਖੀ ਦੇ ਵਿੱਚ ਆ ਕੇ ਵੱਜਿਆ ਹੈਗਾ ਜਹਾਜ਼। ਤੇ ਉਸ ਟਾਈਮ ਜਦੋਂ ਇਹ ਜਹਾਜ਼ ਵੱਜਿਆ, ਕਹਿੰਦੇ ਵੀ ਯੂਜ਼ਲੀ ਦੋ air traffic controller ATC tower ਦੇ ਵਿੱਚ ਹੁੰਦੇ ਆ, ਇੱਕ ਜਹਾਜ਼ਾਂ ਨੂੰ ਟੇਕ ਕੇਅਰ ਕਰਦਾ, ਦੂਜਾ ਹੈਲੀਕਾਪਟਰਾਂ ਨੂੰ ਡਿਸਪੈਚ ਕਰਦਾ ਹੈਗਾ। ਤੇ ਉਸ ਦਿਨ ਸਿਰਫ ਇੱਕ ਹੀ ATC ਉੱਥੇ ਸੀਗਾ ਤੇ ਉਸ ਟਾਈਮ ਨਾ ਜਿਵੇਂ ਅਮਰੀਕਨ ਏਅਰਲਾਈਨ ਦਾ ਜਹਾਜ਼ ਡਿੱਗਿਆ, ਇਦਾਂ ਦੇ ਦੋ ਜਹਾਜ਼ ਉਤਰ ਰਹੇ ਸੀ ਜਿਹੜੇ CR-77 ਆ, ਇਹ ਕੈਨੇਡਾ ਦੇ ਬਣੇ ਹੋਏ ਜਹਾਜ਼ ਆ, ਛੋਟੇ ਜਹਾਜ਼ ਆ 60-70 ਸੀਟਾਂ ਵਾਲੇ। ਉਹ ਇੱਕ ਨੂੰ ਤਾਂ ਰਨਵੇ 1 ਤੇ ਉਤਰਨ ਦੀ ਇਜਾਜ਼ਤ ਮਿਲ ਗਈ, ਦੂਜੇ ਨੂੰ ਰਨਵੇ 33 ਤੇ ਉਤਰਨ ਦੀ ਇਜਾਜ਼ਤ ਮਿਲ ਗਈ। ਜਿਹੜਾ ATC ਵਾਲਾ ਸੀ ਉਹਨੇ ਉਹਨੂੰ ਪਾਇਲਟ ਨੂੰ ਬਲੈਕ ਹੌਕ ਦੇ ਹੈਲੀਕਾਪਟਰ ਨੂੰ ਕਿਹਾ ਵੀ ਤੇਰੇ ਜਹਾਜ਼ ਇੱਕ ਸਾਹਮਣੇ ਆ CR-77, ਕੀ ਤੈਨੂੰ ਉਹ ਦਿਖ ਰਿਹਾ? ਉਹ ਕਹਿੰਦਾ ਹਾਂ, ਮੈਨੂੰ ਦਿਖ ਰਿਹਾ। ਤੇ ਹੋ ਸਕਦਾ ਵੀ ਉਹ ਕਨਫਿਊਜ਼ ਹੋ ਗਿਆ ਹੋਵੇ, ਦੂਜੇ ਜਹਾਜ਼ ਦੀ ਗੱਲ ਨਹੀਂ ਕੀਤੀ ATC ਨੇ। ਜਿਹੜਾ ਇੱਕ ਨੰਬਰ ਤੇ ਉਤਰਨਾ ਸੀ ਉਹ ਤਾਂ ਉਤਰ ਗਿਆ, ਜਿਹੜਾ 33 ਦੇ ਉੱਤੇ ਉਤਰਨਾ ਸੀ ਹੋ ਸਕਦਾ ਉਹ ਉਹਨੂੰ ਦਿਸਿਆ ਨਾ ਹੋਵੇ ਤੇ ਜਹਾਜ਼ ਆ ਕੇ ਸਿੱਧਾ ਉਹਦੀ ਵੱਖੀ ਦੇ ਵਿੱਚ ਵੱਜਿਆ, ਜਿਹਦਾ ਕਰਕੇ ਕਿਤੇ ਨਾ ਕਿਤੇ ATC ਦੇ ਉੱਤੇ ਵੀ ਸਵਾਲ ਉੱਠ ਰਹੇ ਆ। ਜਿਹੜੇ ਮਿਲਟਰੀ ਦੇ ਹੈਲੀਕਾਪਟਰ ਉਸ ਹਾਈ ਲੈਵਲ ਦੇ ਉੱਪਰ ਉੱਡ ਰਿਹਾ ਸੀ, ਉਹ ਉਹਦੇ ਤੇ ਵੀ ਸਵਾਲ ਉੱਠ ਰਹੇ ਹੈਗੇ ਆ। ਤੁਸੀਂ ਦੇਖੋ, ਇਹਦੇ ਵਿੱਚ 67 ਜਿਹੜੀਆਂ ਨਾਗਰਿਕ ਸੀਗੇ, ਜਿਨ੍ਹਾਂ ਵਿੱਚ 64 ਤੋਂ 60 ਸਵਾਰੀਆਂ ਸੀ ਤੇ 4 ਕਰੂ ਮੈਂਬਰ ਸੀ ਤੇ 3 ਜਾਣੇ ਹੈਲੀਕਾਪਟਰ ਦੇ ਵਿੱਚ ਸੀ। ਟੋਟਲ 67 ਬੰਦੇ ਮਾਰੇ ਗਏ। ਇਨਵੈਸਟੀਗੇਸ਼ਨ ਜਾਰੀ ਆ, ਹੁਣ NTS ਦੱਸੂਗੀ ਵੀ ਕੀ ਹੋਇਆ ਕੀ ਨਹੀਂ ਹੋਇਆ। ਤੇ ਹਜੇ ਜਿੱਥੋਂ ਤੱਕ ਦਿਸਦਾ ਸੀ ਇੰਨੀ ਕੁ ਤਸਵੀਰ ਸਾਹਮਣੇ ਆਈ ਸੀ। ਤੇ ਜਿਹੜਾ ਤੁਸੀਂ ਦੂਸਰਾ ਹਾਦਸਾ ਫਿਲਾਡੈਲਫੀਆ ਦੇ ਵਿੱਚ ਹੋਇਆ, ਉਹ ਇੱਕ ਏਅਰ ਐਂਬੂਲੈਂਸ ਸੀਗੀ ਬਾਈ ਜੀ, ਜਿਹੜਾ ਫਿਲਾਡੈਲਫੀਆ ਤੋਂ ਜਹਾਜ਼ ਉੱਡਿਆ ਸੀਗਾ ਤੇ ਉੱਡਣ ਤੋਂ ਤਕਰੀਬਨ 30-40 ਸਕਿੰਟ ਦੇ ਪਿੱਛੋਂ ਹੀ ਉਹ ਜਹਾਜ਼ ਸਿੱਧਾ ਉੱਪਰੋਂ ਜਿਵੇਂ ਡਾਈਵ ਕਰਕੇ, ਜਿਵੇਂ ਇੱਕਦਮ ਡਲੇ ਵਾਂਗੂ ਥੱਲੇ ਡਿੱਗਦਾ ਹੁੰਦਾ, ਇਸ ਤਰੀਕੇ ਨਾਲ ਆ ਕੇ ਰਿਹਾਇਸ਼ੀ ਏਰੀਏ ਦੇ ਵਿੱਚ ਡਿੱਗਿਆ ਤੇ ਜਿੱਥੇ ਤਕਰੀਬਨ 6 ਜਾਣੇ ਜਿਹੜੇ ਏਅਰ ਐਂਬੂਲੈਂਸ ਦੇ ਵਿੱਚ ਸੀਗੇ, 2 ਪਾਇਲਟ, 2 ਡਾਕਟਰ, ਇੱਕ ਮਰੀਜ਼ ਤੇ ਇੱਕ ਮਰੀਜ਼ ਦੇ ਨਾਲ ਰਿਸ਼ਤੇਦਾਰ, ਉਹ ਥਾਂ ਮਾਰੇ ਗਏ ਤੇ ਥੱਲੇ ਵੀ ਇੱਕ ਦੋ ਮੌਤਾਂ ਹੋਣ ਦੀ ਖਬਰ ਮਿਲੀ ਆ। ਹਾਲਾਂਕਿ ਉਹ ਹਾਈਲੀ ਪਾਪੂਲੇਟਡ ਏਰੀਆ ਸੀਗਾ, ਨਾਲ ਹੀ ਮਾਲ ਸੀਗਾ, ਕਾਫੀ ਸਾਰਾ ਨੁਕਸਾਨ ਹੋਇਆ, ਪਰ ਜਾਨੀ ਨੁਕਸਾਨ ਉੱਥੇ ਓਨਾ ਨਹੀਂ ਹੋਇਆ, ਜਿਹਦੇ ਵਾਸਤੇ ਵਾਹਿਗੁਰੂ ਦਾ ਸ਼ੁਕਰ ਆ। ਸੋ ਇਦਾਂ ਦੇ ਜਿਹੜੇ ਹਾਦਸੇ ਹੋ ਰਹੇ ਆ, ਇਹਨਾਂ ਦੀ ਹੁਣ ਵੱਡੀ ਪੱਧਰ ਤੇ ਜਾਂਚ ਹੋਣੀ ਚਾਹੀਦੀ ਆ ਵੀ ਜਿਹੜਾ ਅਮਰੀਕਨ ਏਅਰ ਸਪੇਸ ਆ ਇਹ ਸੇਫ ਹੋਵੇ, ਲੋਕਾਂ ਨੂੰ ਆਪਦੀ ਜਾਨ ਮਾਲ ਦੀ ਸੁਰੱਖਿਆ ਦੀ ਜਿਵੇਂ ਕਹਿੰਦੇ ਵੀ ਯਕੀਨੀ ਹੋਵੇ ਵੀ ਅਸੀਂ ਜਹਾਜ਼ ਤੇ ਚੜਾਂਗੇ ਤਾਂ ਸਭ ਕੁਝ ਠੀਕ ਹੋਊਗਾ। ਕਿਤੇ ਨਾ ਕਿਤੇ ਯਾਤਰੀਆਂ ਦੇ ਵਿੱਚ ਜਿਹੜਾ ਡਰ ਆ ਉਹ ਪਾਇਆ ਜਾ ਰਿਹਾ ਤੇ ਆਸ ਕਰਦੇ ਆ ਵੀ ਇਹਨੂੰ ਚੰਗੇ ਤਰੀਕੇ ਦੇ ਨਾਲ ਸਿਰੇ ਲਾਇਆ ਜਾਊਗਾ ਇਨਵੈਸਟੀਗੇਸ਼ਨ ਨੂੰ।
ਬਿਲਕੁਲ ਬਿਲਕੁਲ। ਆਪਾਂ ਹੁਣ ਅਗਲੀ ਖਬਰ ਤੇ ਚੱਲੀਏ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਡੋਨਲਡ ਟਰੰਪ ਹੋਣਾਂ ਵੱਲੋਂ ਕਿਹਾ ਜਾ ਰਿਹਾ ਸੀਗਾ ਵੀ ਜਦੋਂ ਮੈਂ ਪਾਵਰ ਦੇ ਵਿੱਚ ਆ ਗਿਆ, ਮੈਂ ਕੈਨੇਡਾ, ਮੈਕਸੀਕੋ ਤੇ ਚਾਈਨਾ ਤੇ ਟੈਰਿਫ ਲਾਊਂਗਾ, ਔਰ ਉਹਨਾਂ ਨੇ ਚਾਈਨਾ ਤੇ 10% ਲਾਇਆ ਹੈ, ਕੈਨੇਡਾ ਔਰ ਮੈਕਸੀਕੋ ਤੇ 25% ਟੈਰਿਫ ਲਾਤਾ, ਯਾਨੀ ਕਿ ਟੈਕਸ ਲਾਤਾ। ਹੁਣ ਬਹੁਤ ਸਾਰੇ ਖਾਸ ਤੌਰ ਤੇ ਆਪਾਂ ਜੇ ਗੱਡੀਆਂ ਦੀ ਗੱਲ ਕਰ ਲਈਏ ਤਾਂ ਗੱਡੀਆਂ ਦੇ ਪਾਰਟਸ ਆ ਜਿਹੜੇ ਜਾਂ ਕੈਨੇਡਾ ਜਾਂ ਮੈਕਸੀਕੋ ਦੇ ਵਿੱਚ ਬਣਦੇ ਸੀਗੇ, ਚਾਹੇ ਕੋਈ ਵੀ ਕੰਪਨੀ ਦੀ ਗੱਡੀ ਹੋਵੇ ਹਨਾ, ਉਹਦੇ ਤੇ ਹੁਣ 25% ਟੈਕਸ ਲੱਗ ਗਿਆ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਕੈਨੇਡਾ ਤੋਂ ਐਕਸਪੋਰਟ ਹੋ ਕੇ ਅਮਰੀਕਾ ਦੇ ਵਿੱਚ ਆਉਂਦੀਆਂ ਹੈ, ਤੇ ਫਿਰ ਉਹਨਾਂ ਤੇ ਜੇ ਟੈਰਿਫ ਲੱਗ ਗਿਆ ਤੇ ਫਿਰ ਉਹ ਜਿਹੜਾ ਮਹਿੰਗਾਈ ਦਾ ਦੌਰ ਆ, ਕੀ ਲੱਗਦਾ ਉਹ ਵੱਧ ਜਾਏਗਾ ਆਉਣ ਵਾਲੇ ਸਮੇਂ ਦੇ ਵਿੱਚ? ਇਹ ਭਾਰ ਕਿਹਦੇ ਤੇ ਪਏਗਾ 25%? ਇਹ ਕੈਨੇਡਾ ਤੇ ਪਏਗਾ ਕਿ ਆਮ ਨਾਗਰਿਕ ਆ ਜਿਹੜੇ ਅਮਰੀਕਾ ਦੇ ਉਹਨਾਂ ਤੇ ਪਏਗਾ? ਕਿਉਂਕਿ ਹੁਣ ਕੈਨੇਡਾ ਨੇ ਵੀ ਉਲਟਾ ਜਵਾਬ ਦਿੱਤਾ ਵੀ ਅਸੀਂ ਵੀ 25% ਲਾਤਾ ਹੈ। ਸੋ ਇਹ ਟੈਕਸੋ ਟੈਕਸੀ ਜਿਹੜੀ ਗੇਮ ਆ, ਇਹਦੇ ਵਿੱਚ ਨੁਕਸਾਨ ਕਿਹਦਾ ਹੈ? ਇਹਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਿਹਨੂੰ ਇਹਦਾ ਖਾਮਿਆਜ਼ਾ ਜਿਹੜਾ ਭੁਗਤਣਾ ਪਊਗਾ?
ਨਾ ਦੇਖੋ, ਬੇਸਿਕਲੀ ਤਾਂ ਇਹ ਹੁੰਦਾ ਵੀ ਗੁਆਂਢੀ ਦੇ ਨਾਲ ਨਾ ਗੁਆਂਢੀ ਬਣਾ ਕੇ ਰੱਖਦਾ ਹੁੰਦਾ ਵੀ ਗੁਆਂਢੀ ਦੇਸ਼ ਆ, ਇੰਨੇ ਚਿਰ ਤੋਂ ਆਪਣੇ ਬਾਰਡਰ ਖੁੱਲੇ ਆ, ਇੱਕ ਦੂਜੇ ਦੇ ਦੇਸ਼ ਦੇ ਵਿੱਚ ਆਉਣਾ ਜਾਣਾ ਇਸ ਤਰ੍ਹਾਂ ਹੀ ਆ ਵੀ ਜਿਵੇਂ ਆਪਣਾ ਆਪ ਦਾ ਹੀ ਮੁਲਕ ਹੋਵੇ। ਇਹ ਪਤਾ ਨਹੀਂ ਕਿਹੜੀ ਟੈਕਸੋ ਟੈਕਸੀ ਵਾਲੀ ਗੇਮ ਟਰੰਪ ਹਰੇਕ ਵਾਰੀ ਖੇਡਣੀ ਸ਼ੁਰੂ ਕਰ ਦਿੰਦੇ ਆ ਵੀ ਇਹ ਤੋਂ ਬਿਨਾਂ ਖਨੀ ਦੇਸ਼ ਹੀ ਨਹੀਂ ਚੱਲਣਾ।
ਜੀ।
ਤੇ ਮੇਰੇ ਖਿਆਲ ਮੁਤਾਬਕ ਇਹ ਬਹੁਤ ਜਿਵੇਂ ਕਹਿੰਦਾ ਵੀ ਗਲਤ ਜਿਹਾ ਟ੍ਰੈਂਡ ਚੱਲ ਪਿਆ, ਤੇ ਜਿਹਦਾ ਕਰਕੇ ਤੁਸੀਂ ਦੇਖੋ ਵੀ ਬਿਲੀਅਨਸ ਡਾਲਰ ਦਾ ਜਿਹੜਾ ਵਪਾਰ ਆ ਉਹ ਚਾਈਨਾ ਤੋਂ ਹਰੇਕ ਸਾਲ ਹੁੰਦਾ, ਤੇ ਇਸੇ ਤਰੀਕੇ ਨਾਲ ਕੈਨੇਡਾ ਤਕਰੀਬਨ 155 ਬਿਲੀਅਨ ਡਾਲਰ ਦਾ ਜਿਹੜਾ ਵਪਾਰ ਆ ਉਹ ਅਮਰੀਕਾ ਦੇ ਨਾਲ ਕਰਦਾ। ਤੇ ਇਸੇ ਤਰੀਕੇ ਨਾਲ ਮੈਕਸੀਕੋ ਵੀ ਵੱਡੀ ਗਿਣਤੀ ਦੇ ਵਿੱਚ ਉੱਥੋਂ ਕਿੰਨਾ ਕੁਝ ਅਮਰੀਕਾ ਦੇ ਵਿੱਚ ਆਉਂਦਾ, ਕਈ ਵੱਡੇ ਵੱਡੇ ਟਰੱਕ ਵੀ ਮੈਕਸੀਕੋ ਦੇ ਵਿੱਚ ਬਣਦੇ ਆ, ਫਾਰਮਿੰਗ ਦਾ ਕਿੰਨਾ ਸਮਾਨ ਉੱਥੋਂ ਆ ਰਿਹਾ ਹੈਗਾ। ਤੇ ਜੇ 25% ਟੈਕਸ ਟਰੰਪ ਉਹਨਾਂ ਚੀਜ਼ਾਂ ਤੇ ਲਾਊਗਾ ਤੇ ਉਹ ਦੇਸ਼ ਕਹਿੰਦੇ ਅਸੀਂ ਵੀ ਵਾਪਸ 25% ਲਾਵਾਂਗੇ, ਤੇ ਫਿਰ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਜਾ ਕੇ ਤਾਂ ਕੰਜ਼ਿਊਮਰ ਨੂੰ ਹੀ ਭੁਗਤਣਾ ਪੈਣਾ ਇਹ ਸਾਰਾ।
ਹੂੰ।
ਕਿਉਂਕਿ ਪ੍ਰਦੀਪ ਭਾਈ ਦੇਖੋ, ਇਹ ਤਾਂ ਹੈ ਨਹੀਂਗਾ ਵੀ ਜਿਹੜਾ ਕੋਈ ਵਪਾਰੀ ਆ ਉਹ ਆਪਦੀ ਜੇਬ ਦੇ ਵਿੱਚੋਂ ਸਾਰਾ ਖਰਚਾ ਕਰੂਗਾ।
ਬਿਲਕੁਲ।
ਪਹਿਲਾਂ ਹੀ ਮਹਿੰਗਾਈ ਨੇ ਅਮਰੀਕਾ ਕੈਨੇਡਾ ਦੇ ਵਿੱਚ ਲੋਕਾਂ ਦਾ ਲੱਕ ਤੋੜਿਆ ਪਿਆ, ਤੇ ਜੇ 25% ਟੈਕਸ ਦੋਹਾਂ ਦੇਸ਼ਾਂ ਵੱਲੋਂ ਲੱਗਦਾ ਤੇ ਮੇਰੇ ਖਿਆਲ ਮੁਤਾਬਕ ਜਿਹੜੀਆਂ ਚੀਜ਼ਾਂ ਹੈਗੀਆਂ, ਚਾਹੇ ਉਹ ਕਾਰਾਂ, ਚਾਹੇ ਬਿਜਲੀ ਹੈ, ਚਾਹੇ ਜਿਵੇਂ ਕਹਿੰਦਾ ਪਾਰਟਸ ਆ, ਜਿਹੜੀ ਵੀ ਚੀਜ਼ ਕਿਤੋਂ ਆਉਂਦੀ ਹੈ, ਚਾਹੇ ਤੁਸੀਂ ਦੇਖੋ ਅਮਰੀਕਾ ਤੋਂ ਕਿੱਡੀ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸਬਜ਼ੀਆਂ, ਫਰੂਟ ਆ, ਦੁੱਧ ਆ, ਇਧਰੋਂ ਕੈਨੇਡਾ ਵੱਲ ਨੂੰ ਜਾਂਦਾ।
ਹਾਂ।
ਤੇ ਜੇ ਉਹਨਾਂ ਨੇ 25% ਇਹਨਾਂ ਚੀਜ਼ਾਂ ਦੇ ਉੱਤੇ ਠੋਕਤਾ ਤੇ ਕਿਤੇ ਨਾ ਕਿਤੇ ਤਾਂ ਦੋਹਾਂ ਦੇਸ਼ਾਂ ਦੇ ਨਾਗਰਿਕਾਂ ਦੇ ਉੱਤੇ, ਕੰਜ਼ੂਮਰਾਂ ਦੇ ਉੱਤੇ ਇਸ ਚੀਜ਼ ਦਾ ਅਸਰ ਪਊਗਾ ਨਾ, ਕਿਉਂਕਿ ਜੇਬ ਦੇ ਵਿੱਚੋਂ ਤਾਂ ਕੋਈ ਦੇਸ਼ ਨਹੀਂ ਦੇਣ ਜਾ ਰਿਹਾ ਹੈਗਾ। ਤੇ ਪਰ ਮੈਨੂੰ ਲੱਗਦਾ ਵੀ ਇਹ ਚੀਜ਼ ਨੂੰ ਮਿਲ ਬੈਠ ਕੇ ਇੱਕ ਚੰਗੇ ਤਰੀਕੇ ਨਾਲ ਸੁਲਝਾ ਲੈਣਾ ਚਾਹੀਦਾ, ਇੱਕ ਦੂਜੇ ਦੇ ਉੱਤੇ ਧਮਕੀਆਂ ਦੇ ਨਾਲ, ਇੱਕ ਦੂਜੇ ਦੇ ਨਾਲ ਜੋਸ਼ੋ ਖਰੋਸ਼ ਦੇ ਨਾਲ ਵੀ ਆਹ ਕਰ ਦੂੰ ਮੈਂ, ਉਹ ਕਰ ਦੂੰ, ਦੂਜੇ ਨੂੰ ਨੀਵਾਂ ਦਿਖਾਉਣ ਵਾਸਤੇ ਇਹੋ ਜਿਹੀਆਂ ਚੀਜ਼ਾਂ ਲੋਕਾਂ ਤੇ ਹੀ ਅਸਰ ਪਾਉਣਗੀਆਂ, ਮਹਿੰਗਾਈ ਵਧੂਗੀ।
ਕੀ ਲੱਗਦਾ ਤੁਹਾਨੂੰ, ਜੇ ਆਪਾਂ ਟਰੱਕਾਂ ਵਾਲੀ ਬਿਜ਼ਨਸ ਦੇ ਨਾਲ ਸੰਬੰਧਿਤ ਗੱਲਬਾਤ ਕਰੀਏ, ਕਿਉਂਕਿ ਤੁਸੀਂ ਵੀ ਇਸੇ ਲਾਈਨ ਦੇ ਨਾਲ ਜੁੜੇ ਹੋਏ ਹੋ ਔਰ ਕੈਨੇਡਾ ਦੇ ਵਿੱਚ ਬਹੁਤ ਸਾਰੇ ਸਾਡੇ ਯਾਰ ਦੋਸਤ ਰਿਸ਼ਤੇਦਾਰ ਜਿਹੜੇ ਟਰੱਕਿੰਗ ਇੰਡਸਟਰੀ ਦੇ ਨਾਲ ਜੁੜੇ ਹੋਏ ਆ, ਔਰ ਉਹਨਾਂ ਦਾ ਇਹ ਕਹਿਣਾ ਵੀ ਅਸੀਂ ਜਿਹੜੇ ਅਮਰੀਕਾ ਨੂੰ ਗੇੜੇ ਲਾਉਂਦੇ ਆ ਸਾਨੂੰ ਪੈਸਾ ਹੀ ਉਹਦੇ ਚੋਂ ਬਚਦੇ ਆ, ਤੇ ਜੇ ਇੱਥੇ ਹੁਣ ਟੈਕਸੋ ਟੈਕਸੀ ਗੇਮ ਸ਼ੁਰੂ ਹੋ ਗਈ, ਉਧਰ ਵਾਲੀਆਂ ਚੀਜ਼ਾਂ ਇੱਧਰ ਘੱਟ ਆਉਣਗੀਆਂ ਤੇ ਇੱਧਰ ਵਾਲੀਆਂ ਚੀਜ਼ਾਂ ਉੱਧਰ ਘੱਟ ਜਾਣਗੀਆਂ, ਤੇ ਇਹਦੇ ਨਾਲ ਆਉਣ ਵਾਲੇ ਸਮੇਂ ਤੇ ਬਹੁਤ ਵੱਡਾ ਅਸਰ ਪੈ ਸਕਦਾ ਪੰਜਾਬੀ ਭਾਈਚਾਰੇ ਤੇ, ਟਰੱਕਿੰਗ ਇੰਡਸਟਰੀ ਤੇ, ਕੈਨੇਡਾ ਦੀ ਖਾਸ ਤੌਰ ਤੇ ਜੇ ਆਪਾਂ ਗੱਲ ਕਰੀਏ ਤਾਂ, ਕਿਉਂਕਿ ਉਹਨਾਂ ਨੂੰ ਪੈਸੇ ਜਿਹੜੇ ਆ ਉਹ ਅਮਰੀਕਨ ਡਾਲਰ ਦੇ ਵਿੱਚ ਮਿਲਦੇ ਆ ਜਦੋਂ ਅਮਰੀਕਾ ਦਾ ਉਹ ਲੋਡ ਚੱਕਦੇ ਆ ਤਾਂ।
ਨਹੀਂ, ਬਿਲਕੁਲ ਤੁਹਾਡੀ ਗੱਲ, ਹਾਂ, ਨਹੀਂ ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਆ। ਖਾਸ ਤੌਰ ਤੇ ਜਿਹੜੇ ਕੈਨੇਡੀਅਨ ਟਰੱਕਰ ਹੈਗੇ ਆ ਉਹਨਾਂ ਦੇ ਉੱਤੇ ਇਸ ਚੀਜ਼ ਦਾ ਬਹੁਤ ਵੱਡਾ ਅਸਰ ਪਊਗਾ। ਜੇ ਹੁਣ 25% ਟੈਰਿਫ ਦੋਹੇ ਪਾਸਿਆਂ ਤੋਂ ਲੱਗਣ ਲੱਗ ਗਿਆ ਤਾਂ ਮੇਰਾ ਖਿਆਲ ਨਹੀਂ ਕੋਈ ਵਪਾਰੀ ਚਾਹੂਗਾ ਵੀ ਮੈਂ ਟਰੱਕ ਦੇ ਉੱਤੇ ਸਮਾਨ ਉਧਰੋਂ ਇੱਧਰ ਤੇ ਇੱਧਰੋਂ ਉੱਧਰ ਕਰਾਂ, ਤਾਂ ਉਹਨਾਂ ਦੀ ਕੋਸ਼ਿਸ਼ ਹੋਊਗੀ ਵੀ ਜੇ ਦੇਸ਼ ਦੇ ਵਿੱਚ ਹੀ ਆਪਦਾ ਸਾਰ ਲਿਆ ਜਾਵੇ ਤਾਂ ਵਧੀਆ ਹੋਊਗਾ। ਤੇ ਪਰ ਕਿਤੇ ਨਾ ਕਿਤੇ ਇਹਦੇ ਨਾਲ ਟਰੱਕਿੰਗ ਇੰਡਸਟਰੀ ਦੇ ਉੱਤੇ ਬਹੁਤ ਅਸਰ ਪਊਗਾ। ਬਹੁਤ ਸਾਰਾ ਪ੍ਰੋਡਿਊਸ ਜਿਹੜਾ ਸਲੀਨਸ ਵੈਲੀ ਤੋਂ ਜਾਂ ਹੋਰ ਵੱਖੋ ਵੱਖ ਤਰ੍ਹਾਂ ਦਾ ਸਮਾਨ ਆ, ਉਹ ਕੈਨੇਡਾ ਅਮਰੀਕਾ ਤੋਂ ਬਾਏ ਕਰਦਾ, ਤੇ ਜਿਹੜੀ ਕਾਫੀ ਸਾਰੀ ਲੱਕੜ ਆ ਉਹ ਕੈਨੇਡਾ ਤੋਂ ਇਧਰ ਆਪਣੀ ਸਾਈਡ ਵੀ ਆਉਂਦੀ ਹੈ, ਜਿਹਦਾ ਕਰਕੇ ਪੰਜਾਬੀ ਟਰੱਕਰਾਂ ਦਾ, ਖਾਸ ਤੌਰ ਤੇ ਕੈਨੇਡੀਅਨ ਦਾ ਜਿਹੜਾ ਦਾਰੋਮਦਾਰ ਆ, ਉਹ ਉਸ ਲਾਈਨ ਦੇ ਉੱਤੇ ਬਹੁਤ ਨਿਰਭਰ ਕਰਦਾ। ਤੇ ਜੇ ਟੈਕਸੋ ਟੈਕਸੀ ਵਾਲੇ ਚੱਕਰ ਦੇ ਵਿੱਚ ਉਹ ਲੇਨ ਬੰਦ ਹੋ ਗਈ, ਤਾਂ ਮੈਨੂੰ ਲੱਗਦਾ ਵੀ ਟਰੱਕਿੰਗ ਆ ਜਿਹੜੀ ਵੱਡੀ ਪੱਧਰ ਤੇ ਹਿੱਟ ਹੋਊਗੀ ਤੇ ਲੋਕਾਂ ਨੂੰ ਇਹਦਾ ਜਿਹੜਾ ਖਮਿਆਜਾ ਤੁਸੀਂ ਵੇਖਿਓ ਵੀ ਆਉਣ ਵਾਲੇ ਸਮੇਂ ਦੇ ਵਿੱਚ ਭੁਗਤਣਾ ਪਊਗਾ। ਲੋਡ ਤਾਂ ਘਟਣਗੇ ਘਟਣਗੇ, ਤੇ ਨਾਲ ਦੀ ਨਾਲ ਜਿਹੜੀ ਅਮਰੀਕਨ ਡਾਲਰ ਦੀ ਜਿਹੜੀ ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਆਦਤ ਪਈ ਹੋਈ ਆ, ਤੇ ਉਹਦਾ ਕਰਕੇ ਕਿਤੇ ਨਾ ਕਿਤੇ ਉਹ ਵਿੱਤੀ ਤੌਰ ਤੇ ਵੀ ਹਿੱਲ ਜਾਣਗੇ ਬਾਈ ਜੀ।
ਬਿਲਕੁਲ ਬਿਲਕੁਲ। ਔਰ ਉਸ ਤੋਂ ਬਾਅਦ ਲੱਗਦਾ ਵੀ ਇਹ ਟਰੱਕਾਂ ਦੇ ਨਾਲ ਜਿਹੜੇ ਲੋਡ ਇੱਕ ਕੰਟਰੀ ਤੋਂ ਦੂਜੀ ਕੰਟਰੀ ਤੱਕ ਜਾਂਦੇ ਸੀ, ਉਹਦੀ ਜਗ੍ਹਾ ਤੇ ਹੋ ਸਕਦਾ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਯੂਰਪ ਦੇ ਨਾਲ ਕੈਨੇਡਾ ਜਿਹੜਾ ਵਪਾਰ ਜ਼ਿਆਦਾ ਖੋਲ੍ਹੇ ਜਾਂ ਫਿਰ ਦੂਸਰੀ ਸਾਈਡ ਰਸ਼ੀਆ ਜਾਂ ਚਾਈਨਾ ਦੇ ਨਾਲ ਖੋਲ੍ਹੇ, ਤੇ ਫਿਰ ਉਹ ਵਾਇਆ ਸੀ, ਵਾਇਆ ਕੰਟੇਨਰ ਜਾਣਗੇ, ਹਨਾ, ਵਾਇਆ ਸ਼ਿਪ ਜਾਣਗੇ ਉਹ ਸਾਰਾ ਕੁਛ, ਹਨਾ, ਜਿਹਦੇ ਨਾਲ ਟਰੱਕਾਂ ਤੇ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸਰ ਪਊਗਾ। ਸੋ ਆਪਾਂ ਹੁਣ ਕੈਨੇਡਾ ਦੀਆਂ ਅਗਲੀਆਂ ਦੋ ਖਬਰਾਂ ਜਿਹੜੀਆਂ ਉਹਨਾਂ ਤੇ ਡਿਸਕਸ ਕਰੀਏ। ਸਾਡੀ ਕਮਿਊਨਿਟੀ ਕਿਸੇ ਪਾਸੇ ਝੰਡੇ ਗੱਡੀ ਜਾ ਰਹੇ ਆ, ਕਿਸੇ ਪਾਸੇ ਤਾਂ ਅਸੀਂ ਬਹੁਤ ਵੱਡੇ ਵੱਡੇ ਨਗਰ ਕੀਰਤਨ ਕੱਢਦੇ ਆ, ਵੱਡੀਆਂ ਵੱਡੀਆਂ ਪਰੇਡਾਂ ਕੱਢਦੇ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਵੀ ਪੰਜਾਬੀ ਕੌਣ ਆ, ਅਸੀਂ ਕਿੱਥੋਂ ਆਏ ਆ। ਤੇ ਉਧਰਲੇ ਪਾਸੇ ਇੱਕ ਹੋਰ ਖਬਰ ਕੈਨੇਡਾ ਤੋਂ ਆਈ ਆ ਵੀ 6 ਪੰਜਾਬੀ ਫੜ ਲਏ ਔਰ ਚੋਰੀ ਕਰਦੇ ਸੀ ਦੇਸੀ ਘਿਓ। ਇਹ ਦੱਸਿਓ ਕਿੱਥੋਂ ਦੀ ਖਬਰ ਆ, ਬੜੀ ਹਾਸੋਹੀਣੀ ਜਿਹੀ ਖਬਰ ਆ ਵੀ ਸਾਡਾ ਹੁਣ ਜਿਹੜਾ ਪੰਜਾਬੀਆਂ ਦਾ ਉੱਥੇ ਚੋਰੀ ਕਰਨ ਦਾ ਲੈਵਲ ਆ ਉਹ ਵੀ ਇੰਨਾ ਵੱਡਾ, ਇੰਨਾ ਡਾਊਨ ਚਲਾ ਗਿਆ ਵੀ ਅਸੀਂ ਘਿਓ ਚੋਰੀ ਕਰਦੇ ਹੋਏ ਫੜ ਲਏ।
ਮੈਨੂੰ ਤਾਂ ਆਪ ਇਹ ਖਬਰ ਪੜ੍ਹ ਕੇ ਬੜੀ ਹੈਰਾਨੀ ਵੀ ਹੋਈ ਤੇ ਸ਼ਰਮ ਜਿਹੀ ਵੀ ਆਈ ਵੀ ਇਹਨਾਂ ਮੁਲਕਾਂ ਦੇ ਵਿੱਚ ਆ ਕੇ ਘਿਓ ਚੋਰੀ ਕਰਨਾ, ਉਹ ਵੀ ਇੱਕ ਥਾਂ ਤੋਂ ਨਹੀਂ, ਵੱਖੋ ਵੱਖ ਸਟੋਰਾਂ ਤੋਂ ਨਿੱਕੇ ਨਿੱਕੇ ਕੰਟੇਨਰਾਂ ਦੇ ਜ਼ਰੀਏ ਇਹ ਬੰਦੇ ਘਿਓ ਚੋਰੀ ਕਰਦੇ ਸੀ ਬਾਈ ਜੀ।
ਹੂੰ
ਤੇ ਜਿਹਦਾ ਕਰਕੇ $60,000 ਦਾ ਇਹਨਾਂ ਨੇ ਟੋਟਲ ਘਿਓ ਚੋਰੀ ਕੀਤਾ, ਪਰ ਇਹਨਾਂ ਨੇ ਜਿਹੜੀ ਸਿਰ ਸੁਆਹ ਉਹ ਸਾਰੇ ਭਾਈਚਾਰੇ ਤੇ ਪਵਾਈ ਆ, ਜਿਹੜੀ ਕਿ ਬਹੁਤ ਹੀ ਸ਼ਰਮਨਾਕ ਗੱਲ ਆ। ਤੇ ਪਹਿਲਾਂ ਤੁਹਾਨੂੰ ਯਾਦ ਹੋਣਾ ਵੀ ਇੱਕ ਵਾਰੀ ਆਪਣੇ ਪੰਜਾਬੀ ਉੱਥੇ ਏਅਰਪੋਰਟ ਸੋਨਾ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਵੀ ਇਹਨਾਂ ਨੇ ਝੰਡੇ ਗੱਡੇ ਸੀਗੇ। ਹੁਣ ਉਸ ਤੋਂ ਬਾਅਦ ਇਹਨਾਂ ਨੇ ਘਿਓ ਚੋਰੀ ਕਰਨਾ ਸ਼ੁਰੂ ਕੀਤਾ। ਇਹ ਨਾ ਪੀਲ ਰੀਜਨਲ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਆ, ਜਿਹਦੇ ਵਿੱਚ ਇਹਨਾਂ ਨੇ ਨਾਂ ਰੱਖਿਆ ਸੀ ਪ੍ਰੋਜੈਕਟ ਫੁੱਲਹੱਟੀ, ਤੇ ਉਹਦੇ ਤਹਿਤ ਇਨਵੈਸਟੀਗੇਸ਼ਨ ਕੀਤੀ ਹੈ, ਜਿਹਦੇ ਵਿੱਚ 6 ਪੰਜਾਬੀਆਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਸੁਖਮੰਦਰ ਸਿੰਘ 23 ਸਾਲ ਦਾ ਤੇ ਦਲਵਾਲ ਸਿੱਧੂ 28 ਸਾਲ ਦਾ ਤੇ ਨਵਦੀਪ ਚੌਧਰੀ 22 ਸਾਲ ਦਾ ਤੇ ਕਮਲਜੀਤ 38 ਸਾਲ ਦਾ, ਵਿਸ਼ਵਜੀਤ 22 ਸਾਲ ਦਾ ਤੇ ਹਰਕੀਰਤ ਸਿੰਘ ਇਹ 25 ਸਾਲ ਦਾ।
ਹੂੰ
ਤੇ ਦੇਖੋ ਵੀ ਇਹਨਾਂ ਨੇ ਇੱਕ ਥਾਂ ਤੋਂ ਘਿਓ ਨਹੀਂ ਚੋਰੀ ਕੀਤਾ, ਵੱਖੋ ਵੱਖ ਥਾਵਾਂ ਤੋਂ, ਜਿਵੇਂ ਕਾਸਕੋ ਤੋਂ ਚੱਕ ਲਿਆ ਥੋੜਾ ਜਿਹਾ, ਥੋੜਾ ਜਿਹਾ ਵਾਲਮਾਰਟ ਤੋਂ ਚੱਕ ਲਿਆ, ਥੋੜਾ ਜਿਹਾ ਫਲਾਣੇ ਸਟੋਰ ਤੋਂ ਚੱਕ ਲਿਆ।
ਹੂੰ
ਦੇਖੋ ਵੀ ਇੰਨੀਆਂ ਤੁਸੀਂ 6 ਜਾਣੇ ਹੋ, 60,000 ਦੀ ਚੋਰੀ ਕੀਤੀ ਆ, 10-10 ਹਜ਼ਾਰ ਡਾਲਰ ਵੀ ਤੁਹਾਨੂੰ ਆਇਆ ਵੀ ਜੇ ਤੁਸੀਂ ਕਰਨਾ ਕੁਛ ਤਾਂ ਕੋਈ 2-4 ਮਿਲੀਅਨ ਡਾਲਰ ਦਾ ਹੋਵੇ ਤਾਂ ਘੱਟੋ ਘੱਟ ਮੂੰਹ ਤੇ ਕਾਲਖ ਮਿਲਾਉਂਦੇ ਵੀ ਤੁਸੀਂ ਚੰਗੇ ਲੱਗਦੇ ਹੋ। ਤੇ ਆਹ ਕੀ ਤੁਸੀਂ ਕੀਤਾ ਹੈਗਾ ਜਿਹਦਾ ਕਰਕੇ ਜਿਵੇਂ ਕਹਿੰਦਾ ਏਡੀ ਵੱਡੀ ਸ਼ਰਮਨਾਕ ਖਬਰ ਸਾਡੇ ਤੁਸੀਂ ਪੱਲੇ ਪਏ। ਮੇਰਾ ਤਾਂ ਖਬਰ ਦੇਣ ਨੂੰ ਵੀ ਜੀ ਨਹੀਂ ਸੀ ਕਰਦਾ। ਫਿਰ ਮੈਨੂੰ ਥੋੜਾ ਜਿਹਾ ਇਸ ਤਰੀਕੇ ਨਾਲ ਹੋਇਆ ਵੀ ਥੋੜਾ ਜਿਹਾ ਇਹਦਾ ਲੋਕਾਂ ਨੂੰ ਪਤਾ ਤਾਂ ਲੱਗੇ ਵੀ ਐਡੇ ਘਟੀਆ ਪੱਧਰ ਤੱਕ ਵੀ ਇਹ ਜਿਹੜੇ ਲੋਕ ਆਪਣੇ ਗਿਰੀ ਜਾਂਦੇ ਹੈਗੇ ਆ, ਇੱਥੋਂ ਇਹਨਾਂ ਦੀ ਮਾਨਸਿਕਤਾ ਦਾ ਪਤਾ ਲੱਗਦਾ। ਸੋ ਇਹਨਾਂ ਇਹੋ ਜਿਹੇ ਬੰਦਿਆਂ ਦਾ ਮੈਂ ਤਾਂ ਕਹਿੰਦਾ ਬਾਈਕਾਟ ਕਰਨਾ ਚਾਹੀਦਾ ਬਾਈ ਜੀ।
ਬਿਲਕੁਲ ਬਿਲਕੁਲ, ਪਿੰਡਾਂ ਦੇ ਵਿੱਚ ਅੱਲ ਪੈ ਜਾਂਦੀ ਹੁੰਦੀ ਨਾ ਘਿਓ ਚੋਰੀ ਕਰਨ ਵਾਲੇ, ਤਾਂ ਮੈਨੂੰ ਲੱਗਦਾ ਇਹਨਾਂ ਦੇ ਵੀ ਹੁਣ ਅੱਲ ਪੈ ਜਾਣੀ ਆ ਉੱਥੇ ਵੀ ਇਹ ਕੈਨੇਡਾ ਦੇ ਵਿੱਚ ਘਿਓ ਚੋਰੀ ਕਰਨ ਵਾਲੇ ਜਿਹੜੇ ਆ ਉਹ ਵੀ ਸਾਡੇ ਬੰਦੇ ਹੈਗੇ ਆ ਨਾ। ਸੋ ਅਗਲੀ ਖਬਰ ਆ ਜਿਹੜੀ ਆਪਾਂ ਉਹ ਦੇਖੀਏ ਵੀ ਪਤਾ ਲੱਗਿਆ ਜਦੋਂ ਸਟੂਡੈਂਟ ਵੀਜ਼ੇ ਜਿਵੇਂ ਜਿਵੇਂ ਘਟੇ ਆ ਹਨਾ, ਇੰਡੀਆ ਤੋਂ ਸਟੂਡੈਂਟ ਆਉਣੇ ਘਟ ਗਏ ਆਪਣੇ, ਹੋਰ ਕਈ ਕੰਟਰੀਆਂ ਤੋਂ ਕੈਨੇਡਾ ਦੇ ਵਿੱਚ ਸਟੂਡੈਂਟ ਘੱਟ ਆ ਰਹੇ ਨੇ। ਫਿਰ ਉਸ ਤੋਂ ਬਾਅਦ ਹੁਣ ਪਤਾ ਲੱਗਿਆ ਬਹੁਤ ਸਾਰੇ ਕੋਰਸ ਆ ਜਿਹੜੇ ਕਾਲਜ ਵੀ ਬਹੁਤ ਬੰਦ ਹੋਏ, ਪਰ ਹੁਣ ਕਈ ਵੱਡੇ ਕਾਲਜਾਂ ਦੇ ਵਿੱਚ ਕਈ ਕੋਰਸ ਜਿਹੜੇ ਆ ਉਹ ਬੰਦ ਕਰ ਦਿੱਤੇ ਗਏ ਨੇ। ਇਹ ਖਬਰ ਬਾਰੇ ਵੀ ਦੱਸਿਓ।
ਦੇਖੋ, ਕੈਨੇਡਾ ਦੇ ਵਿੱਚ ਜਦੋਂ ਦੇ ਜਿਵੇਂ ਕਹਿ ਲਾ ਵੀ ਇਮੀਗ੍ਰੇਸ਼ਨ ਨਿਯਮ ਸਖਤ ਹੋਏ ਆ, ਖਾਸ ਤੌਰ ਤੇ ਸਟੂਡੈਂਟਾਂ ਦੇ ਪ੍ਰਤੀ, ਉਦੋਂ ਦੀ ਇਹਨਾਂ ਨੇ 40% ਸਟੂਡੈਂਟਾਂ ਦੇ ਵਿੱਚ ਕਟੌਤੀ ਕਰਤੀ ਕੈਨੇਡਾ ਨੇ। ਜੇ ਪਹਿਲਾਂ ਜਿਵੇਂ ਕਹਿ ਲਾ 100 ਆਉਂਦਾ ਸੀ ਤਾਂ ਹੁਣ ਜਿਵੇਂ ਕਹਿ ਲਾ ਵੀ 60 ਹੀ ਆ ਰਹੇ ਹੈਗੇ ਆ, ਤੇ ਜਿਹਦਾ ਕਰਕੇ ਉੱਥੋਂ ਦੇ ਜਿਹੜੇ ਕਾਲਜ ਆ ਉਹ ਸੁੰਨੇ ਹੋ ਰਹੇ ਆ ਤੇ ਪੰਜਾਬ ਦੇ ਕਾਲਜਾਂ ਦੇ ਵਿੱਚ ਕਹਿੰਦੇ ਰੌਣਕਾਂ ਪਰਤ ਰਹੀਆਂ ਹੈਗੀਆਂ। ਤੇ ਇਹਨਾਂ ਨੇ ਤਕਰੀਬਨ ਸਮਝ ਲਓ ਵੀ ਇੱਕ ਤਾਂ ਪੱਤਰਕਾਰੀ ਦਾ ਬਾਈ ਕੋਰਸ ਤੇ ਨਾਲ ਦੀ ਨਾਲ ਵਿੱਤੀ ਯੋਜਨਾ ਤੇ ਟੈਕਨੋਲੋਜੀ ਫਾਊਂਡੇਸ਼ਨ, ਭਾਈਚਾਰਕ ਵਿਕਾਸ ਤੇ ਇਦਾਂ ਦੇ ਕਈ ਪ੍ਰੋਗਰਾਮਾਂ ਦੇ ਉੱਤੇ ਕੈਨੇਡਾ ਨੇ ਜਿਵੇਂ ਕਹਿੰਦਾ ਵੀ ਰੋਕ ਲਾ ਦਿੱਤੀ ਆ ਵੀ ਓਨੇ ਸਟੂਡੈਂਟ ਨਹੀਂ ਆ ਰਹੇ, ਤੇ ਜਿਹਦਾ ਕਰਕੇ ਸਾਨੂੰ ਜਿਹੜਾ ਖਰਚਾ ਉਹ ਜ਼ਿਆਦਾ ਪੈ ਰਿਹਾ ਹੈਗਾ ਤੇ ਸਟਾਫ ਦੀ ਵੀ ਕਟੌਤੀ ਵੱਖੋ ਵੱਖ ਕਾਲਜਾਂ ਦੇ ਵਿੱਚ ਹੋ ਰਹੀ ਹੈਗੀ ਆ। ਤੇ ਨਾਲ ਦੀ ਨਾਲ ਕਾਫੀ ਸਾਰੇ ਇਹ ਤਾਂ ਮੇਨ ਕੋਰਸ ਪੰਜ ਛੇ ਤੁਹਾਨੂੰ ਮੈਂ ਦੱਸੇ ਆ, ਤੇ ਟੋਟਲ ਕਹਿੰਦੇ 22 ਕੋਰਸਾਂ ਦੇ ਉੱਤੇ ਕੈਨੇਡਾ ਨੇ ਇੱਕ ਤਰ੍ਹਾਂ ਦੀ ਕਟੌਤੀ ਕੀਤੀ ਹੈਗੀ ਆ, ਜਿਹਦਾ ਸਟਾਫ ਵੀ ਘਟਾਇਆ ਗਿਆ ਹੈਗਾ ਤੇ ਜਿਹੜਾ ਰਹਿਣ ਸਹਿਣ ਦੇ ਵਾਸਤੇ ਅਪਾਰਟਮੈਂਟ ਵਗੈਰਾ ਆਸੇ-ਪਾਸੇ ਬਣਾਏ ਗਏ ਸੀ ਉਹਨਾਂ ਦੇ ਵਿੱਚ ਵੀ ਸਟੂਡੈਂਟਾਂ ਦੀ ਗਿਣਤੀ ਘਟੀ ਹੈਗੀ ਆ। ਤੇ ਜਿਹਦਾ ਕਰਕੇ ਮੈਨੂੰ ਲੱਗਦਾ ਵੀ ਮਾਲੀ ਤੌਰ ਦੇ ਉੱਤੇ ਕੈਨੇਡਾ ਨੂੰ ਸਟੂਡੈਂਟਾਂ ਦੇ ਉੱਤੇ ਰੋਕ ਲਾਉਣ ਕਰਕੇ ਵਿੱਤੀ ਤੌਰ ਤੇ ਕਾਫੀ ਘਾਟਾ ਪਿਆ ਹੈਗਾ, ਤੇ ਜਿਹਦਾ ਕਰਕੇ ਇਹਨਾਂ ਦੇ ਕਾਫੀ ਸਾਰੇ ਜਿਹੜੇ ਲੋਕ ਹੈਗੇ ਆ, ਖਾਸ ਤੌਰ ਤੇ ਇਮੀਗ੍ਰੇਸ਼ਨ ਵਿਭਾਗ ਦੇ ਵਿੱਚੋਂ ਹੀ ਬਹੁਤ ਸਾਰੇ ਲੇਓਵਰ ਕੀਤੇ ਗਏ ਹੈਗੇ ਆ। ਇਸੇ ਤਰੀਕੇ ਦੇ ਨਾਲ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚੋਂ ਹੀ ਬਹੁਤ ਸਾਰੇ ਬੰਦੇ ਲੇਓਵਰ ਕੀਤੇ ਗਏ ਹੈਗੇ ਆ। ਸੋ ਜਿਹਦਾ ਕਰਕੇ ਕਿਤੇ ਨਾ ਕਿਤੇ ਮੈਨੂੰ ਲੱਗਦਾ ਵੀ ਕੈਨੇਡਾ ਘਾਟੇ ਵੱਲ ਨੂੰ ਜਾ ਰਿਹਾ, ਉੱਥੋਂ ਦੇ ਕਾਲਜ ਸੁੰਨੇ ਹੋ ਰਹੇ ਆ। ਤੇ ਮੈਨੂੰ ਇਸ ਗੱਲ ਦੀ ਖੁਸ਼ੀ ਆ ਵੀ ਪੰਜਾਬ ਦੇ ਜਿਹੜੇ ਸਕੂਲ ਕਾਲਜ ਹੈਗੇ ਆ ਉੱਥੇ ਕਹਿੰਦੇ ਰੌਣਕ ਪਰਤਣ ਲੱਗੀ ਆ।
ਬਿਲਕੁਲ
ਆਸ ਕਰਦੇ ਆ ਵੀ ਉੱਥੇ IAS IPS ਕਰਕੇ ਆਈਲੈਟਸ ਦਾ ਖਹਿੜਾ ਛੱਡ ਕੇ ਲੋਕ ਉੱਥੋਂ ਦੀਆਂ ਚੰਗੀਆਂ ਜੋਬਾਂ ਦੇ ਉੱਤੇ ਪੰਜਾਬੀ ਕਾਬਜ ਹੋਣਗੇ, ਜਿਹੜੀ ਆਪਾਂ ਨੂੰ ਕਿਤੇ ਨਾ ਕਿਤੇ ਖੜੋਤ ਨਜ਼ਰ ਆ ਰਹੀ ਸੀਗੀ। ਤੇ ਕੈਨੇਡਾ ਵਾਸਤੇ ਜ਼ਰੂਰ ਇਹ ਮਾੜੀ ਗੱਲ ਆ। ਤੇ ਉਹਨਾਂ ਨੇ ਤਾਂ 40% ਕਟੌਤੀ ਕੀਤੀ ਸੀ, ਪਰ ਸਟੂਡੈਂਟ ਕਹਿੰਦੇ 50% ਹੀ ਘਟ ਗਏ ਆਉਣ ਵਾਸਤੇ। ਸੋ ਕਾਫੀ ਵੱਡੀ ਨਿਊਜ਼ ਇਹ ਮੈਂ ਸੁਣ ਰਿਹਾ ਸੀਗਾ, ਜਿਹਦਾ ਕਰਕੇ ਕਾਫੀ ਵਿੱਤੀ ਤੌਰ ਤੇ ਕੈਨੇਡਾ ਘਾਟੇ ਵੱਲ ਨੂੰ ਜਾਊਗਾ।
ਬਿਲਕੁਲ ਬਿਲਕੁਲ। ਸੋ ਨੀਟੇ ਬਾਈ, ਤੁਸੀਂ ਜੁੜੇ ਪ੍ਰੋਗਰਾਮ ਦੇ ਵਿੱਚ ਔਰ ਸਾਰੀਆਂ ਖਬਰਾਂ ਤੇ ਡਿਸਕਸ਼ਨ ਕੀਤੀ, ਤੇ ਹੁਣ ਸੂਪ ਸਾਪ ਪੀ ਕੇ ਤੇ ਹੁਣ ਇਸ ਤੋਂ ਬਾਅਦ ਉਮੀਦ ਆ ਵੀ ਅਗਲੇ ਹਫਤੇ ਜਿਹੜਾ ਮੌਸਮ ਆ ਜਿਹੜਾ ਉਹ ਵੀ ਠੀਕ ਹੋ ਜਾਊਗਾ ਤੇ ਸਿਹਤ ਵੀ ਠੀਕ ਹੋ ਜਾਊਗੀ।
ਜ਼ਰੂਰ ਵੀਰੇ, ਗੁੱਡ ਲੱਕ, ਵਾਹਿਗੁਰੂ ਪਰਮਾਤਮਾ ਤੁਹਾਨੂੰ ਤੰਦਰੁਸਤੀ ਦੇਵੇ। ਫਿਰ ਮਿਲਦੇ ਆ ਅਗਲੇ ਵੀਕ। ਸਤਿ ਸ੍ਰੀ ਅਕਾਲ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ, ਜਿਹਦੇ ਵਿੱਚ ਅਸੀਂ ਅਮਰੀਕਾ ਔਰ ਕੈਨੇਡਾ ਦੀਆਂ ਖਬਰਾਂ ਤੇ ਡਿਸਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ ਔਰ ਕੋਸ਼ਿਸ਼ ਕੀਤੀ ਆ ਵੀ ਇੱਥੋਂ ਦੀਆਂ ਖਬਰਾਂ ਤੇ ਆਪਣੀ ਭਾਈਚਾਰੇ ਨਾਲ ਜੁੜੀਆਂ ਹੋਈਆਂ ਕਿਸ ਤਰ੍ਹਾਂ ਦੀਆਂ ਟਿੱਪਣੀਆਂ ਨੇ, ਕਿਸ ਤਰ੍ਹਾਂ ਦੇ ਉਹਦੇ ਤੇ ਫਰਕ ਪੈ ਸਕਦਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਉਹਦੇ ਬਾਰੇ, ਔਰ ਕੋਸ਼ਿਸ਼ ਕਰਦੇ ਆ ਵੀ ਅਮਰੀਕਾ ਕੈਨੇਡਾ ਦੇ ਵਿੱਚ ਜਿੰਨੀਆਂ ਵੀ ਖਬਰਾਂ ਹੋਣ ਉਹਨਾਂ ਤੇ ਅਸੀਂ ਇੱਕ ਡਿਸਕਸ਼ਨ ਦੇ ਤੌਰ ਤੇ ਜਿਹਦੇ ਵਿੱਚੋਂ ਤੁਹਾਨੂੰ ਪੂਰੀ ਖਬਰ ਬਾਰੇ ਪਤਾ ਲੱਗ ਸਕੇ। ਸੋ ਅੱਜ ਦੇ ਪ੍ਰੋਗਰਾਮ ਨਾਲ ਰਿਲੇਟਡ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ gillpardeep11@yahoo.in। ਹੁਣ ਮਿਲਦੇ ਹਾਂ ਜੀ ਅਗਲੇ ਪ੍ਰੋਗਰਾਮ ਦੇ ਵਿੱਚ, ਤਦ ਤੱਕ ਸਤਿ ਸ਼੍ਰੀ ਅਕਾਲ, ਰੱਬ ਰਾਖਾ।